ਦਿੱਲੀ ਲੌਬੀ ਤੇ ਕੇਜਰੀਵਾਲ ਨੇ Bhagwant Maan ਨੂੰ ਬਿਲਕੁਲ ਸਾਈਡਲਾਈਨ ਕਰ ਦਿੱਤਾ ਔਰ ਉਸ ਤੋਂ ਬਾਅਦ ਕੁਝ ਹੀ ਘੰਟਿਆਂ ਬਾਅਦ ਇਹਦੇ ਪ੍ਰਮਾਣ ਤੇ ਸਬੂਤ ਵੀ ਮਿਲ ਗਏ। ਜਦੋਂ ਕੱਲ ਪਟਿਆਲਾ ਤੋਂ ਇੱਕ ਅਹਿਮ ਯਾਤਰਾ ਜਿਹੜੀ ਸ਼ੁਰੂ ਕੀਤੀ ਗਈ Aam Aadmi Party ਦੇ ਵੱਲੋਂ, ਜਿਹਦੇ ਵਿੱਚੋਂ Bhagwant Maan ਗੈਰ ਹਾਜ਼ਰ ਰਹੇ। ਪੂਰੇ ਪੰਜਾਬ ਤੋਂ ਯਾਤਰਾ ਕੱਢੀ ਗਈ, ਪਰ Bhagwant Maan ਨੂੰ ਉਹਦੇ ਵਿੱਚ ਦੇਖਿਆ ਨਹੀਂ ਗਿਆ। ਕੀ Bhagwant Maan ਆਪ ਨਹੀਂ ਆਏ ਜਾਂ ਉਹਨਾਂ ਨੂੰ ਸੱਦਿਆ ਨਹੀਂ ਗਿਆ? ਇਸ ਯਾਤਰਾ ਦੇ ਵਿੱਚ ਅਮਨ ਅਰੋੜਾ ਨੂੰ ਉਭਾਰਿਆ ਗਿਆ। ਔਰ ਦੂਜੇ ਬੰਨੇ ਕਈ ਵਾਰੀ ਇਹ ਹੁੰਦਾ ਕਿ ਸ਼ਾਇਦ ਮੁੱਖ ਮੰਤਰੀ ਕਿਤੇ ਬਿਜ਼ੀ ਹੋਣਗੇ। ਦੂਜਾ ਜਿਹੜਾ ਅਹਿਮ ਫੰਕਸ਼ਨ ਸੀਗਾ ਉਹ ਦਿੱਲੀ ਦੇ ਵਿੱਚ ਅਹਿਮ ਫੰਕਸ਼ਨ ਦਿੱਲੀ ਦਾ ਪਾਰਟੀ ਦਾ ਸਥਾਪਨਾ ਦਿਵਸ ਸੀ, ਜਿੱਥੇ arvind kejriwal ਨਾਲ ਸੰਦੀਪ ਪਾਠਕ, ਰਾਘਵ ਆਯੂਸ਼ੀ ਸਮੇਤ ਬਹੁਤ ਸਾਰੇ ਸਾਰੀ ਲੀਡਰਸ਼ਿਪ ਉੱਥੇ ਮੌਜੂਦ ਸੀ, ਪਰ Bhagwant Maan ਉੱਥੇ ਵੀ ਨਹੀਂ ਸੀ। ਯਾਨੀ ਪਾਰਟੀ ਦੇ ਦੋ ਅਹਿਮ ਸਮਾਗਮ ਜਿਨ੍ਹਾਂ ਦੇ ਵਿੱਚੋਂ Bhagwant Maan ਗੈਰ ਹਾਜ਼ਰ ਰਹੇ, ਔਰ ਇਹ ਗੈਰ ਹਾਜ਼ਰ ਰਹੇ ਜਾਂ ਉਹਨਾਂ ਨੂੰ ਸੱਦਿਆ ਨਹੀਂ ਗਿਆ ਜਾਂ ਪਾਰਟੀ ਦੇ ਵੱਲੋਂ ਬਿਲਕੁਲ Bhagwant Maan ਨੂੰ ਗੈਰ ਹਾਜ਼ਰ ਦਿਖਾ ਕੇ ਖਤਮ ਕਰਨ ਦੀ ਕੋਸ਼ਿਸ਼ ਹੈ ਜਾਂ ਕਰ ਹੀ ਦਿੱਤਾ। ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ। ਔਰ ਉਧਰ Bhagwant Maan ਇੱਕ ਬਹੁਤ ਅਹਿਮ ਤੇ ਜ਼ਰੂਰੀ ਫਾਈਲ ਜਿਹੜੀ ਉਹ ਨੱਪੀ ਬੈਠੇ ਆ, ਦਸਤਖਤ ਨਹੀਂ ਕਰ ਰਹੇ। ਕਿਉਂ? ਪਿਛਲੇ ਤੀਹ ਦਿਨਾਂ ਤੋਂ ਕਹਿੰਦੇ ਉਹ ਫਾਈਲ ਏਦਾਂ ਹੀ ਪਈ ਹੈ, ਪਰ ਇਹਦੇ ਤੇ ਵੀ ਅਹਿਮ ਜਿਹੜੀ ਅਸੀਂ ਗੱਲਬਾਤ ਕਰਨੀ ਹੈ, ਕਿਉਂ ਨੱਪੀ ਬੈਠੇ ਆ, ਕਿਹੜੀ ਫਾਈਲ ਹੈ। ਨਾਲ ਹੀ ਨਾਲ ਗੱਲਬਾਤ ਕਰਾਂਗੇ ਕਿ ਕੱਲ ਕਿਸਾਨ ਅੰਦੋਲਨ ਦੇ ਜਿਹੜੇ ਅਹਿਮ ਆਗੂ ਰਹੇ jagjit singh dallewal, ਉਹਨਾਂ ਦੇ ਵੱਲੋਂ ਇੱਕ ਭੁੱਖ ਹੜਤਾਲ ਰੱਖੀ ਗਈ ਸੀ ਤੇ ਪੁਲਿਸ ਨੇ ਉਹਨਾਂ ਨੂੰ ਚੱਕ ਕੇ ਡੀਐਮਸੀ ਜਿਹੜੀ ਧੱਕੇ ਨਾਲ ਲੈ ਗਈ, ਪੁਲਿਸ ਨੇ ਹਿਰਾਸਤ 'ਚ ਲੈ ਲਿਆ। ਕਿਉਂ? ਜੇ ਧਰਨਿਆਂ ਚੋਂ ਨਿਕਲੀ Aam Aadmi Party ਲੋਕਾਂ ਨੂੰ ਪ੍ਰੋਟੈਸਟ ਕਰਨ ਦੀ ਆਜ਼ਾਦੀ ਨਹੀਂ ਦਿੰਦੀ ਤਾਂ ਫਿਰ ਕੌਣ ਦਊਗਾ? ਔਰ ਇਹਨਾਂ ਕਿਸਾਨਾਂ ਤੋਂ ਹੁਣ Bhagwant Maan ਤੇ ਸਰਕਾਰ ਨੂੰ ਡਰ ਕਿਉਂ ਲੱਗਣ ਲੱਗ ਗਿਆ? ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ, ਸਭ ਤੋਂ ਪਹਿਲਾਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਮਾਫ ਕਰਨਾ ਸ਼ਬਦ ਵਰਤਣ ਲੱਗਿਆ, ਹਲੇ ਆਪਾਂ ਕੱਲ੍ਹ ਹੀ ਗੱਲ ਕਰਕੇ ਹਟੇ ਸੀਗੇ ਕਿ Bhagwant Maan ਨੂੰ ਬਿਲਕੁਲ ਸਾਈਡਲਾਈਨ ਕਰ ਦਿੱਤਾ ਹੈ, ਪਰ ਕੁਝ ਭੇਡਾਂ ਕਿਸਮ ਦੇ ਲੋਕ ਉਹ ਕਹਿ ਰਹੇ ਸੀ ਕਿ ਨਹੀਂ, ਇਹ ਗੱਲ ਦੀ ਸੱਚਾਈ ਨਹੀਂ ਹੈ, ਤੁਸੀਂ ਜਾਣ ਕੇ ਕਰ ਰਹੇ ਹੋ ਜੇ ਏਦਾਂ। ਹਲੇ ਪ੍ਰੋਗਰਾਮ ਕੀਤਿਆਂ ਕੁਝ ਹੀ ਮਿੰਟ ਹੀ ਹੋਏ ਸੀ ਤੇ ਉਧਰੋਂ ਪਟਿਆਲਾ ਦੇ ਵਿੱਚ ਯਾਤਰਾ ਜਿਹੜੀ ਨਿਕਲ ਪਈ, ਜਿਹੜੀ ਧੰਨਵਾਦ ਯਾਤਰਾ ਇਹਨਾਂ ਨੇ ਕੱਢੀ ਹੈ, ਔਰ ਉਸ ਧੰਨਵਾਦ ਯਾਤਰਾ ਦੇ ਵਿੱਚੋਂ ਇੱਕ ਅਹਿਮ ਯਾਤਰਾ ਹੋਵੇ, ਜਦ ਕਿ ਹਰ ਛੋਟੇ ਤੋਂ ਛੋਟਾ ਈਵੈਂਟ, ਹਰ ਛੋਟੀ ਤੋਂ ਛੋਟੀ ਗੱਲ ਨੂੰ ਵੱਡੇ ਪੱਧਰ ਤੇ ਸੈਲੀਬ੍ਰੇਟ ਕਰਨਾ Bhagwant Maan ਦੀ ਆਦਤ ਬਣ ਚੁੱਕੀ ਸੀ ਔਰ ਆਪਣੇ ਆਪ ਨੂੰ ਹੀਰੋ ਦੇ ਤੌਰ ਤੇ ਉਭਾਰਨਾ Bhagwant Maan ਦੀ ਆਦਤ ਬਣ ਚੁੱਕੀ ਸੀ। ਹੁਣ ਆਪਾਂ ਦੇਖਿਆ ਕਿ ਸਮਾਗਮਾਂ ਦੇ ਵਿੱਚ arvind kejriwal ਅੱਧੇ ਤੋਂ ਜ਼ਿਆਦਾ ਹਿੱਸੇਦਾਰੀ ਲੈਣ ਲੱਗੇ ਤੇ ਕੱਲ ਅਹਿਮ ਜਿਹੜਾ ਸਮਾਗਮ ਸੀਗਾ ਉਹਦੇ ਵਿੱਚੋਂ Bhagwant Maan ਗੈਰ ਹਾਜ਼ਰ ਰਹੇ। ਜਿਹੜੀ ਇਹ ਧੰਨਵਾਦ ਯਾਤਰਾ ਸੀਗੀ ਇਹਦੇ ਵਿੱਚੋਂ Bhagwant Maan ਗੈਰ ਹਾਜ਼ਰ ਰਹੇ ਆ। ਔਰ ਦੂਜੇ ਬੰਨੇ ਦੂਜਾ ਅਹਿਮ ਸਮਾਗਮ ਪਾਰਟੀ ਦਾ, ਜਿੱਥੇ ਕੇਜਰੀਵਾਲ ਸਮੇਤ ਬਹੁਤ ਸਾਰੇ ਅਹਿਮ ਲੀਡਰ ਸੀਗੇ, ਪਾਰਟੀ ਦਾ ਸਥਾਪਨਾ ਦਿਵਸ ਸੀਗਾ, ਉੱਥੇ ਵੀ Bhagwant Maan ਗੈਰ ਹਾਜ਼ਰ ਰਹੇ। ਕੀ ਵਾਕਈ ਹੀ ਹੁਣ ਜਿਹੜਾ Bhagwant Maan ਨੂੰ ਆਪਾਂ ਮੰਨ ਲਈਏ ਕਿ ਵਾਕਈ ਹੀ ਸਾਈਡਲਾਈਨ ਕਰ ਦਿੱਤਾ ਹੈ ਔਰ ਜ਼ੀਰੋ ਵਾਲੇ ਪਾਸੇ ਨੂੰ ਧੱਕਣਾ Bhagwant Maan ਨੂੰ ਜਿਹੜਾ ਉਹ ਸ਼ੁਰੂ ਕਰ ਦਿੱਤਾ ਗਿਆ, ਔਰ ਵਿਰੋਧੀ ਤਾਂ ਇਸ ਧੰਨਵਾਦ ਯਾਤਰਾ ਤੇ ਵੀ ਸਵਾਲ ਚੁੱਕ ਰਹੇ ਆ। ਕੀ ਕਹਿੰਦੇ ਆ ਵਿਰੋਧੀ ਔਰ ਕੀ ਇਹ ਧੰਨਵਾਦ ਯਾਤਰਾ ਕੱਢੀ ਜਾਣੀ ਚਾਹੀਦੀ ਸੀ? ਜੇ ਕੱਢੀ ਜਾਣੀ ਚਾਹੀਦੀ ਹੈ ਤਾਂ Bhagwant Maan ਦੋਵਾਂ ਸਮਾਗਮਾਂ ਦੇ ਵਿੱਚੋਂ ਗੈਰ ਹਾਜ਼ਰ ਕਿਉਂ?
ਸੁਖਵਿੰਦਰ ਜੀ, ਬੜੀ ਹੈਰਾਨੀ ਦੀ ਗੱਲ ਆ ਕਿ ਪੰਜਾਬ ਦੇ ਮੁੱਖ ਮੰਤਰੀ Bhagwant Maan ਹੋਣੀ ਹੋਣ ਔਰ Aam Aadmi Party ਨੇ ਦੋ ਹਜ਼ਾਰ ਬਾਈ ਦੀ ਜਿਹੜੀ ਚੋਣ ਆ ਉਹਨਾਂ ਦੇ ਸਿਰ ਤੇ ਲੜੀ ਹੋਵੇ ਤੇ ਬਾਨਵੇਂ ਵਿਧਾਇਕ ਲੈ ਕੇ ਉਹ ਵਿਧਾਨ ਸਭਾ 'ਚ ਪਹੁੰਚੇ ਹੋਣ, ਤੇ ਸਿੱਧੂ ਸਾਹਿਬ ਉਸ ਤੋਂ ਮਗਰੋਂ ਤਿੰਨ ਇਹ ਜਿਹੜੀਆਂ ਜਿਮਨੀ ਚੋਣਾਂ ਹੁੰਦੀਆਂ ਨੇ, ਤਿੰਨੇ ਜਿਮਨੀ ਚੋਣਾਂ 'ਚ Bhagwant Maan ਦੇ ਸਿਰ ਤੇ ਜਾਂ arvind kejriwal ਦੇ ਸਿਰ ਤੇ Aam Aadmi Party ਵਧੀਆ ਪ੍ਰਦਰਸ਼ਨ ਕਰਦੀ ਆ ਤੇ ਚਾਰ ਸੀਟਾਂ ਜਿਹੜੀਆਂ ਦੁਬਾਰਾ ਲੈ ਜਾਂਦੀ, ਇੱਕ ਜਲੰਧਰ ਵਾਲੀ ਤੇ ਤਿੰਨ ਇਹ ਜਿਹੜੀਆਂ। ਤਾਂ ਉਸ ਤੋਂ ਬਾਅਦ ਸ਼ੁਕਰਾਨਾ ਯਾਤਰਾ ਕੱਢੀ ਜਾਂਦੀ Aam Aadmi Party ਵੱਲੋਂ ਤੇ ਉਹਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨਾਰਾਜ਼ ਰਹਿੰਦੇ ਆ, ਉਹਨਾਂ ਦੀ ਕਿਤੇ ਵੀ ਹਾਜ਼ਰੀ ਜਿਹੜੀ ਆ ਦਿਖਾਈ ਨਹੀਂ ਦਿੰਦੀ। ਬਹੁਤ ਵਧੀਆ ਗੱਲ ਕੀਤੀ ਕਿ ਹਰ ਛੋਟੇ ਤੋਂ ਛੋਟੇ ਫੰਕਸ਼ਨ ਵਿੱਚ ਮੁੱਖ ਮੰਤਰੀ ਸਾਹਿਬ ਹਮੇਸ਼ਾ ਅੱਗੇ ਹੁੰਦੇ ਆ, ਕ੍ਰੈਡਿਟ ਲੈਂਦੇ ਆ ਔਰ ਅਗਵਾਈ ਕਰਦੇ ਉਹ ਨਜ਼ਰ ਆਉਂਦੇ ਆ। ਚਾਹੇ ਸਕੂਲ ਆਫ ਐਮੀਨੈਂਸ ਦਾ ਅੰਮ੍ਰਿਤਸਰ 'ਚ ਮੁੱਦਾ ਹੋਵੇ, ਉੱਥੇ ਵੀ Bhagwant Maan ਹੁਣੀ ਸਾਹਮਣੇ ਦਿਖਾਈ ਦਿੱਤੇ ਸੀ ਬੀਤੇ ਦਿਨਾਂ 'ਚ ਜਿਹੜੇ ਵੱਡੇ ਵੱਡੇ ਫੰਕਸ਼ਨ ਪੰਜਾਬ 'ਚ ਹੋਏ। ਤੇ ਮੇਰਾ ਖਿਆਲ ਇਸ ਤੋਂ ਵੱਡਾ ਕੋਈ ਫੰਕਸ਼ਨ ਹੋਰ ਹੋ ਨਹੀਂ ਸਕਦਾ ਕਿ ਜਦੋਂ Aam Aadmi Party ਨੇ ਜਿਮਨੀ ਚੋਣਾਂ ਦੇ ਵਿੱਚ ਤਿੰਨ ਚੋਣਾਂ ਜਿਹੜੀਆਂ ਉਹ ਜਿੱਤੀਆਂ ਹੋਣ ਤੇ ਪਾਰਟੀ ਦੀ ਸ਼ੁਕਰਾਨਾ ਯਾਤਰਾ ਜਿਹੜੀ ਪਟਿਆਲਾ ਤੋਂ ਸ਼ੁਰੂ ਹੋ ਕੇ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣੀ ਸੀ, ਉੱਥੇ ਨਾ ਤਾਂ Bhagwant Maan ਸਟਾਰਟਿੰਗ ਤੇ ਨਜ਼ਰ ਆਏ, ਨਾ ਕਿਤੇ ਵਿਚਕਾਰ ਨਜ਼ਰ ਆਏ ਤੇ ਨਾ ਹੀ ਕਿਤੇ ਅੰਤ ਵਿੱਚ ਨਜ਼ਰ ਆਏ। ਨੰਬਰ ਇੱਕ। ਨੰਬਰ ਦੋ, ਦੂਜਾ Aam Aadmi Party ਦਾ ਸਥਾਪਨਾ ਦਿਵਸ, ਜਿਹਦੇ ਉੱਤੇ ਹਮੇਸ਼ਾ ਪਾਰਟੀ ਦਾ ਹਰ ਵਰਕਰ ਮਾਣ ਕਰਦਾ, ਦਿੱਲੀ 'ਚ ਮਨਾਇਆ ਜਾ ਰਿਹਾ। ਉੱਥੇ ਵੀ ਜਿਹੜੀ ਟੌਪ ਦੀ ਲੀਡਰਸ਼ਿਪ ਆ ਉੱਥੇ ਮੌਜੂਦ ਹੁੰਦੀ ਆ, ਕਿਉਂਕਿ ਉਹ ਫੰਕਸ਼ਨ ਜਿਹੜਾ ਦਿੱਲੀ ਸਰਕਾਰ ਦਾ ਨਹੀਂ ਆ, ਉਹ Aam Aadmi Party ਦਾ ਫਾਊਂਡੇਸ਼ਨ ਡੇ ਆ, ਸਥਾਪਨਾ ਦਿਵਸ ਆ। ਤਾਂ ਉੱਥੇ ਕੁਦਰਤੀ ਤੌਰ ਤੇ ਜੇਕਰ Bhagwant Maan ਹੁਣੀ ਨਹੀਂ ਪਹੁੰਚਦੇ ਤਾਂ ਫਿਰ ਸਵਾਲਾਂ ਦੇ ਘੇਰੇ ਵਿੱਚ ਆਉਣਗੇ। ਹੁਣ ਦੋ ਇਨਸੀਡੈਂਟ, ਇੱਕ ਦਿੱਲੀ 'ਚ ਆ, ਇੱਕ ਪੰਜਾਬ 'ਚ, ਔਰ ਦੋਵਾਂ ਥਾਵਾਂ ਤੇ ਮੁੱਖ ਮੰਤਰੀ ਦੀ ਗੈਰ ਹਾਜ਼ਰੀ ਨੇ ਕਈ ਤਰ੍ਹਾਂ ਦੇ ਸ਼ੰਕਿਆਂ ਨੂੰ ਪੈਦਾ ਕੀਤਾ। ਸ਼ੰਕਿਆਂ ਤੋਂ ਭਾਵ ਇਸ ਕਰਕੇ ਕਿ ਬੀਤੇ ਦੇ ਸਮੇਂ 'ਚ ਤੁਸੀਂ ਦੇਖ ਲਓ ਕਿ ਜਦੋਂ ਦੇ arvind kejriwal ਬਾਹਰ ਆਏ ਆ, ਉਦੋਂ ਤੋਂ ਲੈ ਕੇ ਹੁਣ ਤੱਕ Bhagwant Maan ਤੁਹਾਨੂੰ ਹਰ ਰੋਜ਼ ਬੈਕਫੁੱਟ ਤੇ ਜਿਹੜਾ ਲਿਜਾਇਆ ਜਾ ਰਿਹਾ, ਤਾਂ ਹੌਲੀ ਹੌਲੀ ਉਹਨਾਂ ਨੂੰ ਹਾਸ਼ੀਏ ਤੋਂ ਬਾਹਰ ਧੱਕਿਆ ਜਾ ਰਿਹਾ।
ਬਿਲਕੁਲ
ਹੁਣ ਕੱਲ੍ਹ ਦਾ ਸਮਾਗਮ ਜਿਹੜਾ, ਕੱਲ੍ਹ ਦਾ ਮੇਨ ਫੰਕਸ਼ਨ ਜਿਹੜਾ ਪਟਿਆਲੇ ਤੋਂ ਸ਼ੁਰੂ ਹੁੰਦਾ, ਉਹਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਵੀ ਨਜ਼ਰ ਆਏ, ਹਰਪਾਲ ਸਿੰਘ ਚੀਮਾ ਵੀ ਨਜ਼ਰ ਆਏ, ਦੂਸਰੇ ਬੰਨੇ ਜਿਹੜੇ ਅਮਨ ਅਰੋੜਾ ਨੇ ਜਿਨ੍ਹਾਂ ਨੂੰ Aam Aadmi Party ਦਾ ਪ੍ਰਧਾਨ ਬਣਾਇਆ ਗਿਆ, ਉਹ ਅਗਵਾਈ ਕਰਦੇ ਨਜ਼ਰ ਆਏ।
ਬਿਲਕੁਲ
ਉਹਨਾਂ ਦੇ ਸੱਜੇ ਸ਼ੈਰੀ ਕਲਸੀ ਜਿਹੜੇ ਬਟਾਲਾ ਤੋਂ ਵਿਧਾਇਕ ਨੇ, ਉਹ ਨਜ਼ਰ ਆਏ। ਪਰ ਪੰਜਾਬ ਦਾ ਮੁੱਖ ਮੰਤਰੀ ਜੇਕਰ ਆਪਣੀ ਹੀ ਪਾਰਟੀ ਦੇ ਇਸ ਫੰਕਸ਼ਨ ਵਿੱਚ, ਸ਼ੁਕਰਾਨਾ ਯਾਤਰਾ ਦੇ ਵਿੱਚ ਨਹੀਂ ਆਉਂਦਾ, ਤਾਂ ਸਿੱਧੂ ਸਾਹਿਬ ਫਿਰ ਸਵਾਲਾਂ ਦੇ ਘੇਰੇ ਤੇ ਪੈਦਾ ਹੋਣਗੇ ਹੋਣਗੇ ਪ੍ਰਸ਼ਨ ਤਾਂ ਪੈਦਾ ਹੋਣਗੇ ਹੋਣਗੇ। ਤਾਂ ਇਸ ਦੇ ਪਿੱਛੇ ਕੀ Aam Aadmi Party ਦੀ ਕੋਈ ਵਿਸ਼ੇਸ਼ ਰਣਨੀਤੀ ਹੈ? ਅਕਾਲੀਆਂ ਨੇ ਤਾਂ ਇਸ ਮੁੱਦੇ ਨੂੰ ਚੁੱਕਿਆ। ਅਕਾਲੀ ਕਹਿੰਦੇ ਸ਼ੁਕਰਾਨਾ ਯਾਤਰਾ ਦੀ ਲੋੜ ਕੀ ਹੈ? ਚਲੋ ਕਰਦੀ ਕੀ ਤੁਹਾਨੂੰ ਆਪਣੇ ਕੰਮਾਂ ਤੇ ਭਰੋਸਾ ਨਹੀਂ ਹੈ? ਬਿਲਕੁਲ ਪ੍ਰਸ਼ਨ ਵਾਜਬ ਹੈ ਕਿ ਜੇਕਰ ਤੁਸੀਂ ਚੋਣਾਂ ਜਿੱਤੀਆਂ ਨੇ, ਜਾਂ ਤਾਂ ਪਹਿਲੀ ਚੋਣ ਜਿੱਤੀ ਹੁੰਦੀ ਉਸ ਵਕਤ ਤਾਂ ਪਾਰਟੀ ਦਾ ਸ਼ੁਕਰਾਨਾ ਯਾਤਰਾ ਬਣਦੀ ਹੈ, ਪਰ ਇੱਕਦਮ ਤੁਸੀਂ ਇੱਕ ਜਿਮਨੀ ਚੋਣਾਂ, ਉਹ ਜਿਮਨੀ ਚੋਣਾਂ ਜਿਨ੍ਹਾਂ ਨੂੰ ਜਿੱਤਣ ਦਾ ਨਾ ਤਾਂ ਤੁਹਾਨੂੰ ਕੋਈ ਪ੍ਰੋਫਿਟ ਆ, ਤੇ ਨਾ ਹੀ ਕੋਈ ਨੁਕਸਾਨ ਆ। ਇੱਕ ਵੈਸੇ ਹੀ ਬਿਨਾਂ ਗੱਲ ਤੋਂ ਤੁਸੀਂ ਝੰਡੇ ਬੁਲੰਦ ਕਰਕੇ ਸ਼ੁਕਰਾਨਾ ਯਾਤਰਾ ਕੱਢਦੇ ਜੇ, ਉਹ ਵੀ ਸਵਾਲਾਂ ਤੇ ਘੇਰੇ ਚ ਆਉਂਦੀ ਹੈ ਕਿ ਤੁਹਾਨੂੰ ਆਪਣੇ ਕੰਮਾਂ ਦਾ ਭਰੋਸਾ ਨਹੀਂ। ਉਹੀ arvind kejriwal ਜਿਹਨੂੰ ਕਹਿੰਦੇ ਆ ਦਿੱਲੀ 'ਚ ਕਿ ਹਾਂ ਭਈ ਅਸੀਂ ਕੰਮ ਕੀਤਾ, ਸਾਨੂੰ ਵੋਟ ਪਾ ਦਿਓ, ਫਿਰ ਸ਼ੁਕਰਾਨਾ ਯਾਤਰਾ ਕਿਉਂ? ਚਲੋ ਉਹ ਵੀ ਸ਼ੁਕਰਾਨਾ ਯਾਤਰਾ ਕਰ ਲਈ, ਪਰ ਜਿਸ ਤਰੀਕੇ ਨਾਲ ਹੁਣ ਅਗਲੀ ਗੱਲ ਲੁਧਿਆਣੇ ਦੇ ਵਿੱਚ ਜਾ ਕੇ ਫੰਕਸ਼ਨ ਜਿਸ ਤਰੀਕੇ ਨਾਲ ਅੱਧ ਵਿਚਕਾਰ ਪਹੁੰਚਦਾ, ਤਾਂ ਉੱਥੇ ਕੁਦਰਤੀ ਤੌਰ ਤੇ ਬੜਾ ਵੱਡੀ ਗੱਲ ਜਿਹੜੀ ਹੋਈ। ਹੁਣ ਲੋਕਾਂ ਦੇ ਮਨਾਂ ਦੇ ਵਿੱਚ ਇਹ ਸਵਾਲ ਪੈਦਾ ਹੋਣਾ ਸ਼ੁਰੂ ਹੋ ਗਿਆ ਕਿ ਜਿਸ ਤਰੀਕੇ ਨਾਲ ਇਸ ਫੰਕਸ਼ਨ, ਇੱਕ ਸ਼ੁਕਰਾਨਾ ਯਾਤਰਾ ਦੀ ਜਿਹੜੀ ਅਗਵਾਈ ਆ ਅਮਨ ਅਰੋੜੇ ਨੇ ਕੀਤੀ, ਕੀ ਅਮਨ ਅਰੋੜਾ ਇੱਕ ਪਾਵਰ ਸੈਂਟਰ ਦੇ ਵਜੋਂ ਦੂਜੇ ਨੰਬਰ ਦੀ ਕਤਾਰ ਦੇ ਵਿੱਚ ਉਭਾਰਿਆ ਜਾ ਰਿਹਾ? ਕੀ Aam Aadmi Party ਦੀ ਜਿਹੜੀ ਹਾਈ ਕਮਾਨ ਆ ਇਸ ਵਕਤ ਇੱਕ ਅਜਿਹੀ ਲੀਡਰਸ਼ਿਪ ਨੂੰ ਪੈਦਾ ਕਰਨ ਦੇ ਚੱਕਰ ਦੇ ਵਿੱਚ ਹੈਗੀ ਆ ਜਾਂ ਕਰ ਰਹੀ ਆ ਕਿ ਹਾਂ ਵੀ Bhagwant Maan ਤੋਂ ਬਾਅਦ ਅਸੀਂ ਸਾਡੇ ਕੋਲ ਇਹ ਚਿਹਰਾ ਹੈਗਾ? ਜਿਸ ਤਰੀਕੇ ਨਾਲ ਬੀਜੇਪੀ ਦੀ ਕਾਰਜਸ਼ੈਲੀ ਰਹੀ ਆ, ਬੀਜੇਪੀ ਦੀ ਕਾਰਜਸ਼ੈਲੀ ਵੀ ਸੁਖਵਿੰਦਰ ਜੀ ਇਸੇ ਤਰੀਕੇ ਦੀ ਆ ਕਿ ਪਹਿਲੀ ਕਤਾਰ ਦੇ ਵਿੱਚ ਦੋ ਨੇਤਾ, ਜਿਸ ਤਰੀਕੇ ਨਾਲ ਇਹ ਸਮੇਂ ਵਾਜਪਾਈ, ਅਡਵਾਨੀ, ਇਸ ਵੇਲੇ ਨਰਿੰਦਰ ਮੋਦੀ ਔਰ ਦੂਸਰੇ ਬੰਨੇ ਅਮਿਤ ਸ਼ਾਹ, ਸੈਕੰਡ ਲੀਡ ਦੇ ਵਿੱਚ ਰਾਜਨਾਥ ਸਿੰਘ, ਇਹੋ ਜਿਹੇ ਬੰਦੇ, ਉਹੋ ਜਿਹੀ ਜਿਹੜੀ ਪ੍ਰਪੋਜ਼ਲ ਜਾਂ ਉਹੋ ਜਿਹੀ ਰਣਨੀਤੀ ਜਿਹੜੀ Aam Aadmi Party ਵੀ ਕੰਮ ਕਰ ਰਹੀ ਹੈ। ਔਰ ਜੇਕਰ ਹੁਣ ਸੈਕੰਡ ਲੀਡਰਸ਼ਿਪ ਉਭਾਰਨਾ ਸ਼ੁਰੂ ਕਰ
ਔਰ ਸਵਾਲ ਸਵਾਲ ਅਣਖੀ ਸਾਹਿਬ ਇਸ ਕਰਕੇ ਖੜੇ ਹੁੰਦੇ ਆ ਕਿਉਂਕਿ ਪੰਜਾਬ ਦੇ ਵਿੱਚ ਅਹਿਮ ਯਾਤਰਾ ਕੱਢੀ ਜਾਂਦੀ ਹੋਵੇ, ਸ਼ੁਕਰਾਨਾ ਯਾਤਰਾ ਕੱਢੀ ਜਾਂਦੀ ਹੋਵੇ, ਛੋਟੇ-ਛੋਟੇ ਫੰਕਸ਼ਨਾਂ ਨੂੰ ਸੈਲੀਬ੍ਰੇਟ ਕਰਨ ਵਾਲੇ Bhagwant Maan ਉਹਦੇ ਵਿੱਚੋਂ ਗੈਰ ਹਾਜ਼ਰ। ਔਰ ਮੈਂ ਕਹਿੰਦਾ ਕਿ ਹਰ ਐਮਐਲਏ ਮੰਤਰੀ ਜਿਹੜਾ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਇਆ ਆਪਣੇ ਆਪਣੇ ਹਲਕੇ ਦੇ ਵਿੱਚੋਂ। ਚਲੋ ਆਪਾਂ ਕਹਿ ਸਕਦੇ ਸੀ ਕਿ ਯਾਤਰਾ ਦੇ ਵਿੱਚ ਸ਼ਾਮਲ ਨਹੀਂ ਹੋਏ ਤੇ ਭਾਈ ਦਿੱਲੀ ਦੇ ਵਿੱਚ ਜਿਹੜਾ arvind kejriwal ਹੋਰਾਂ ਦੇ ਵੱਲੋਂ ਇੱਕ ਸਥਾਪਨਾ ਦਿਵਸ ਜਿਹੜਾ ਉਹ ਮਨਾਇਆ ਗਿਆ ਦਿੱਲੀ ਦੇ ਵਿੱਚ ਪਾਰਟੀ ਦਾ, ਜਿੱਥੇ ਸਾਰੇ ਵੱਡੇ ਲੀਡਰ ਜਿਹੜੇ Aam Aadmi Party ਦੇ ਪਹੁੰਚੇ, ਸ਼ਾਇਦ Bhagwant Maan ਉੱਥੇ ਗਏ ਹੋਣ।
ਜੀ
Bhagwant Maan ਉਸ ਫੰਕਸ਼ਨ ਦੇ ਵਿੱਚੋਂ ਵੀ ਗੈਰ ਹਾਜ਼ਰ ਸੀ। ਸਵਾਲ ਇਸ ਕਰਕੇ ਉੱਠਦੇ ਆ ਕਿ ਜੇ ਪੰਜਾਬ ਵਾਲੇ ਫੰਕਸ਼ਨ 'ਚ ਨਹੀਂ ਸੀਗੇ ਤਾਂ ਹੋ ਸਕਦਾ ਕਿ ਭਾਈ ਦਿੱਲੀ ਵਾਲੇ ਫੰਕਸ਼ਨ 'ਚ ਹੋਣ, ਤੇ ਜੇ ਦਿੱਲੀ ਵਾਲੇ ਫੰਕਸ਼ਨ 'ਚ ਵੀ ਹੈ ਨਹੀਂ ਸੀ ਤੇ ਲੱਗਦਾ ਸੀ ਕਿ ਭਾਈ ਪੰਜਾਬ ਵਾਲੇ ਫੰਕਸ਼ਨ 'ਚ ਹੋਣਗੇ। ਪਰ ਦੋਨਾਂ ਹੀ ਫੰਕਸ਼ਨਾਂ ਦੇ ਵਿੱਚੋਂ ਗੈਰ ਹਾਜ਼ਰ ਰਹਿਣਾ, Bhagwant Maan ਦੀ ਗੈਰ ਹਾਜ਼ਰੀ ਜਿਹੜੀ ਆ ਉਹ ਰੜਕ ਰਹੀ ਹੈ। ਔਰ ਇਹ ਵੀ ਹੈ ਨਹੀਂ ਕਿ Bhagwant Maan ਕਿਸੇ ਹੋਰ ਸਮਾਗਮ ਦੇ ਵਿੱਚ ਇਕੱਲੇ ਗਏ ਹੋਣ, ਇਹ ਵੀ ਜਿਹੜੀ ਉਹ ਗੱਲ ਨਜ਼ਰ ਨਹੀਂ ਆਈ। ਕਿਹੜੀ ਗੱਲੋਂ ਨਹੀਂ ਨਜ਼ਰ ਆਏ ਨਵੇਂ ਪ੍ਰਧਾਨ ਦੇ ਨਾਲ ਜਾਂ ਕਨਵੀਨਰ ਦੇ ਨਾਲ ਦਿੱਲੀ ਦੇ ਵਿੱਚ ਅਹਿਮ ਸਮਾਗਮ? Bhagwant Maan ਤਾਂ ਛੱਡਦੇ ਹੀ ਨਹੀਂ, ਹੈਲੀਕਾਪਟਰ ਤੇ ਭਲਾ ਦਸ ਮਿੰਟ ਜਾਣਾ ਪਵੇ ਉਹ ਜਾਂਦੇ ਹੀ ਜਾਂਦੇ ਆ। ਪਰ ਕਮਾਲ ਦੀ ਗੱਲ ਹੈ ਕਿ Bhagwant Maan ਹੁਣ ਪਾਰਟੀ ਦੇ ਅਹਿਮ ਸਮਾਗਮਾਂ ਦੇ ਵਿੱਚੋਂ ਗੈਰ ਹਾਜ਼ਰ ਰਹੇ ਆ। ਔਰ ਉਹੀ ਚੀਜ਼ ਮੈਨੂੰ ਲੱਗਦਾ ਦੁਫਾੜ ਵਾਲਾ ਸਿਸਟਮ ਜ਼ਿਆਦਾ ਵੱਧ ਰਿਹਾ ਹੈ, ਕਿਉਂਕਿ ਅਮਨ ਅਰੋੜਾ ਨੂੰ ਜਿਹੜੇ ਦੂਜੇ ਲਾਈਨ ਦੀ ਲੀਡਰਸ਼ਿਪ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਉਹ ਲੀਡਰਸ਼ਿਪ ਨੂੰ ਜਿਹੜਾ ਜ਼ਿਆਦਾ ਉਭਾਰਿਆ ਜਾ ਰਿਹਾ, ਸ਼ਾਇਦ Bhagwant Maan ਉਹ ਕਿਤੇ ਨਾ ਕਿਤੇ ਰਾਸ ਨਹੀਂ ਆ ਰਿਹਾ।
ਸੁਖਵਿੰਦਰ ਜੀ, ਦੇਖੋ ਇਹ ਤਾਂ ਗੱਲ ਸਪਸ਼ਟ ਹੈ ਕਿ ਜਦੋਂ Bhagwant Maan ਹੁਣੀ ਹਸਪਤਾਲ ਦਾਖਲ ਹੁੰਦੇ ਆ ਮੋਹਾਲੀ ਦੇ ਫੋਰਟਿਸ ਵਿੱਚ, ਤਾਂ ਉਸ ਵਕਤ ਚਰਚਾਵਾਂ ਸਨ ਕਿ ਕਿਸ ਤਰੀਕੇ ਨਾਲ ਸੰਦੀਪ ਪਾਠਕ ਆਏ ਤੇ ਬਹੁਤ ਕੁਝ ਉਸ ਵਕਤ ਤੈਅ ਹੋਇਆ।
ਤਾਂ ਜਿਸ ਤਹਿ ਦਾ ਸਿੱਟਾ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਨਾਲ ਉਹਨਾਂ ਦਾ ਸਟਾਫ ਜਿਹੜਾ ਬਦਲਿਆ ਜਾਂਦਾ, ਉਹਨਾਂ ਦੇ ਵਿਧਾਇਕ, ਉਹਨਾਂ ਦੇ ਮੰਤਰੀ ਨਵੇਂ ਬਣਾ ਦਿੱਤੇ ਜਾਂਦੇ ਆ। ਉਸ ਦਿਨ ਤੋਂ ਲੈ ਕੇ ਹੁਣ ਤੱਕ ਅਗਰ ਵੇਖਿਆ ਜਾਏ ਤਾਂ Bhagwant Maan ਹੁਣੀ ਥੱਲੇ ਵੱਲ ਹੀ ਗਏ ਆ, ਹਾਸ਼ੀਏ ਵੱਲ ਉਹਨਾਂ ਨੂੰ ਧੱਕਿਆ ਜਾਂਦਾ ਰਿਹਾ ਹੈ। ਤੇ ਸ਼ਾਇਦ ਇਸੇ ਤਰੀਕੇ ਨਾਲ ਲੱਗਦਾ ਕਿ ਪਾਰਟੀ ਦੀ ਜਿਹੜੀ ਹੁਣ ਹਾਈਕਮਾਨ ਉਹ ਇਹ ਸੋਚਦੀ ਆ ਕਿ ਹੁਣ ਨਗਰ ਨਿਗਮ ਦੀਆਂ ਜਿਹੜੀਆਂ ਚੋਣਾਂ ਆਉਣ ਵਾਲੀਆਂ ਨੇ ਤੇ ਨਗਰ ਨਿਗਮ ਦੀਆਂ ਚੋਣਾਂ ਜਿਹੜੀਆਂ ਸ਼ਹਿਰੀ ਵੋਟਰ ਜਿਹੜਾ ਜ਼ਿਆਦਾ ਪ੍ਰਭਾਵਸ਼ਾਲੀ ਹੈ, ਕਿਉਂਕਿ ਸ਼ਹਿਰਾਂ 'ਚ ਵੋਟਾਂ ਪੈਣੀਆਂ ਨੇ, ਤਾਂ ਇਸ ਕਰਕੇ ਹੋ ਸਕਦਾ ਕਿ ਅਸੀਂ ਹਿੰਦੂ ਚਿਹਰੇ ਨੂੰ ਉਭਾਰ ਕੇ ਹੀ ਅਸੀਂ ਸਾਰਾ ਜਿਹੜਾ ਬੈਨੀਫਿਟ ਆ ਉਹ ਲੈ ਲਈਏ। ਤੇ ਹੋ ਸਕਦਾ ਕਿ Bhagwant Maan ਉਹਨਾਂ ਨੂੰ ਸਾਫ਼ ਨਿਰਦੇਸ਼ ਦੇ ਦਿੱਤੇ ਗਏ ਹੁਣ ਕਿ ਹਾਂ ਵੀ ਤੁਸੀਂ ਇਹਨਾਂ ਸਮਾਗਮਾਂ ਦੀ ਜਿਹੜੀ ਆ ਅਗਵਾਈ ਜਾਂ ਯਾਤਰਾ ਨਹੀਂ ਕਰਨੀ, ਤੁਸੀਂ ਠੀਕ ਆ ਮੁੱਖ ਮੰਤਰੀ ਦੇ ਅਹੁਦੇ ਦੇ ਰੂਪ ਦੇ ਵਿੱਚ ਬਹਿ ਕੇ ਮੁੱਖ ਮੰਤਰੀ ਦੀ ਜ਼ਿੰਮੇਵਾਰੀ ਨਿਭਾਓ ਜਿੰਨੀ ਕੁ ਹੋਣੀ ਚਾਹੀਦੀ। ਚਲੋ ਇਹ ਵੀ ਗੱਲ ਇੱਥੋਂ ਤੱਕ ਮੰਨੀ ਜਾ ਸਕਦੀ ਆ, ਪਰ ਦੂਜੇ ਪਾਸੇ ਦਿੱਲੀ ਦੇ ਵਿੱਚ Aam Aadmi Party ਦਾ ਸਥਾਪਨਾ ਦਿਵਸ ਜਿਹੜਾ ਉਹ arvind kejriwal ਦਾ ਸਥਾਪਨਾ ਦਿਵਸ ਨਹੀਂ ਆ, ਉਹ ਸੰਦੀਪ ਪਾਠਕ ਦਾ ਸਥਾਪਨਾ ਦਿਵਸ ਨਹੀਂ ਆ, ਉਹ ਕਿਸੇ ਵਿਅਕਤੀ ਦਾ ਨਹੀਂ ਆ, ਬਲਕਿ ਪਾਰਟੀ ਦਾ ਹੈਗਾ। ਤੇ ਜੇਕਰ ਪਾਰਟੀ ਦਾ ਸਥਾਪਨਾ ਦਿਵਸ ਆ ਤੇ Bhagwant Maan ਵਰਗਾ ਜਿਹੜਾ ਲੀਡਰ ਉਸ ਪਾਰਟੀ ਦੀ ਪਹਿਲੀ ਕਤਾਰ ਦਾ ਨੇਤਾ ਉਸ ਫੰਕਸ਼ਨ ਦੇ ਵਿੱਚ ਹੀ ਸ਼ਾਮਲ ਨਹੀਂ ਹੁੰਦਾ, ਤਾਂ ਸਿੱਧੂ ਜੀ ਫੇਰ ਤਾਂ ਸੁਭਾਵਿਕ ਆ ਕਿ ਪਾਰਟੀ ਦੀ ਲੀਡਰਸ਼ਿਪ, ਪਾਰਟੀ ਦੀ Aam Aadmi Party ਦੀ ਹਾਈਕਮਾਨ ਦਿਨ ਬ ਦਿਨ Bhagwant Maan ਹੋਣਾਂ ਨੂੰ ਸਾਈਡਲਾਈਨ ਦੇ ਕਰਨ ਦੇ ਚੱਕਰ ਦੇ ਵਿੱਚ ਆ, ਚਾਹੇ ਉਹ ਪੰਜਾਬ 'ਚ ਹੋਵੇ ਤੇ ਚਾਹੇ ਉਹ ਦਿੱਲੀ ਦੇ ਵਿੱਚ ਹੋਵੇ। ਤੁਹਾਨੂੰ ਯਾਦ ਹੋਣਾ ਕਿ ਜਦੋਂ arvind kejriwal ਜੇਲ੍ਹ 'ਚ ਸਨ ਤਾਂ ਦਿੱਲੀ ਦੇ ਕਈ ਅਹਿਮ ਫੰਕਸ਼ਨਾਂ ਦੇ ਵਿੱਚ Bhagwant Maan ਹੋਣੀ ਬਹੁਤ ਦਿਖਾਈ ਦਿੰਦੇ ਸਨ। ਜਦੋਂ ਰਾਮਲੀਲਾ ਗਰਾਊਂਡ ਦੇ ਵਿੱਚ ਰੈਲੀ ਕੀਤੀ ਗਈ ਤਾਂ ਸੁਨੀਤਾ ਕੇਜਰੀਵਾਲ ਤੇ ਦੂਜੇ ਪਾਸੇ Bhagwant Maan ਹੋਣੀ ਉਸ ਰੈਲੀ 'ਚ ਬੋਲੇ। ਤਾਂ ਉਸ ਫੰਕਸ਼ਨ ਤੋਂ ਬਾਅਦ ਜਿਸ ਤਰੀਕੇ ਨਾਲ Bhagwant Maan ਦਾ ਕੱਦ ਉੱਠਿਆ ਖਾਸ ਤੌਰ ਤੇ ਕੌਮੀ ਸਿਆਸਤ ਦੇ ਵਿੱਚ, ਪਰ ਸ਼ਾਇਦ ਉਹ ਚੀਜ਼ ਜਿਹੜੀ ਆ Aam Aadmi Party ਨੂੰ ਰਾਸ ਨਹੀਂ ਆਈ। ਪਰ ਉਸ ਵਕਤ ਕਿਉਂਕਿ arvind kejriwal ਜੇਲ੍ਹ 'ਚ ਸਨ, ਚੱਲਦੀ ਨਹੀਂ ਸੀ। ਹੁਣ arvind kejriwal ਜੇਲ੍ਹ 'ਚ ਆਏ, ਜੇਲ੍ਹ ਤੋਂ ਬਾਹਰ ਆਏ ਤਾਂ ਪਤਾ ਹੈ ਕਿ ਕੇਜਰੀਵਾਲ ਦਾ ਜਿਹੜਾ ਸੁਭਾਅ ਆ, ਉਹਨਾਂ ਨੇ ਆਪਣੇ ਬਰਾਬਰ ਕਿਸੇ ਵੀ ਲੀਡਰ ਨੂੰ ਨਹੀਂ ਬੈਠਣ ਦਿੱਤਾ, ਇੰਨਾ ਉੱਚਾ ਨਹੀਂ ਹੋਣ ਦਿੱਤਾ ਕਿ ਜਿਸ ਕਰਕੇ ਭਵਿੱਖ 'ਚ ਉਹਨਾਂ ਦਾ ਕੱਦ ਬੌਣਾ ਹੋਵੇ। ਚਾਹੇ ਇਹ 'ਚ ਕਈ ਲੀਡਰ ਤੁਸੀਂ ਵੇਖ ਲਓ, Aam Aadmi Party ਦੀ ਟਾਪ ਦੀ ਲੀਡਰਸ਼ਿਪ ਜਦੋਂ Aam Aadmi Party ਬਣਦੀ ਆ ਕਿੰਨੇ ਲੀਡਰ ਸਨ, ਤਾਂ ਕੇਵਲ ਤੇ ਕੇਵਲ ਹੁਣ ਕੇਵਲ ਉਸ ਲੀਡਰਸ਼ਿਪ ਦੇ ਵਿੱਚ arvind kejriwal ਬਚਦਾ ਨਾਮ, ਪ੍ਰਸ਼ਾਂਤ ਭੂਸ਼ਣ ਵਰਗੇ ਬੰਦੇ, ਜੋਗਿੰਦਰ ਯਾਦਵ ਵਰਗੇ ਬੰਦੇ ਜਿਨ੍ਹਾਂ ਨੇ ਇਸ ਪਾਰਟੀ ਨੂੰ ਖੜਾ ਕੀਤਾ, ਹੁਣ ਕਿਤੇ ਵੀ ਦਿਖਾਈ ਨਹੀਂ ਦਿੰਦੇ। ਤਾਂ ਸ਼ਾਇਦ ਇਹੋ ਹੀ ਕਾਰਨ ਆ ਕਿ ਕੱਲ੍ਹ ਦੇ ਸਥਾਪਨਾ ਦਿਵਸ ਦੇ ਵਿੱਚ ਵੀ Bhagwant Maan ਉਹਨਾਂ ਨੂੰ ਇਸੇ ਕਰਕੇ ਹੀ ਦਰਕਨਾਰ ਕੀਤਾ ਗਿਆ ਕਿ ਹਾਂ ਵੀ ਤੁਹਾਡੀ ਹੁਣ ਜਿਹੜੀ ਲੋੜ ਆ ਉਹ ਨਹੀਂ ਰਹਿ ਗਈ, ਪਾਰਟੀ ਜਿਹੜੀ ਆ ਆਪਣੇ ਤਰੀਕੇ ਨਾਲ ਚੱਲੂਗੀ। ਮੈਂ ਕਈ ਵਾਰੀ ਅੱਗੇ ਵੀ ਗੱਲ ਕੀਤੀ ਆ ਕਿ Aam Aadmi Party ਇੱਕ ਕੰਪਨੀ ਦੇ ਰੂਪ 'ਚ ਚੱਲ ਰਹੀ ਆ, ਨਾ ਕਿ ਇੱਕ ਪਾਰਟੀ ਦੇ ਰੂਪ 'ਚ, ਜਿਸ ਦੇ ਸੀਈਓ ਜਿਹੜੇ arvind kejriwal ਨੇ।
ਬਿਲਕੁਲ।
ਹੁਣ ਜਿਸ ਤਰੀਕੇ ਨਾਲ Bhagwant Maan ਉਹਨਾਂ ਨੂੰ ਦਰਕਨਾਰ ਪੰਜਾਬ 'ਚ ਵੀ ਕੀਤਾ ਤੇ ਦਿੱਲੀ 'ਚ ਵੀ ਕੀਤਾ, ਸਿੱਧੂ ਜੀ Bhagwant Maan ਵਾਸਤੇ ਅਸੀਂ ਕਹਿ ਸਕਦੇ ਹਾਂ ਕਿ ਆਉਂਦੇ ਦਿਨ ਸ਼ਾਇਦ ਇਸ ਤੋਂ ਵੀ ਮਾੜੇ ਹੋਣ, ਕਿਉਂਕਿ ਜਿਸ ਤਰੀਕੇ ਨਾਲ ਅਮਨ ਅਰੋੜੇ ਨੂੰ ਚੁੱਕਿਆ ਗਿਆ।
ਆਉਣ ਵਾਲੇ ਦਿਨਾਂ ਦੇ ਵਿੱਚ ਰਾਜਨੀਤੀ ਬਦਲਣੀ ਹੈ, Aam Aadmi Party ਦੀ ਵੀ ਬਦਲਣੀ ਹੈ, ਕਾਂਗਰਸ ਦੀ ਵੀ ਬਦਲਣੀ ਹੈ, ਅਕਾਲੀ ਦਲ ਦੀ ਵੀ, ਔਰ ਪੂਰੇ ਪੰਜਾਬ ਦੀ ਹੋਈ, ਕਿਉਂਕਿ ਉਧਰ ਹਾਲਾਤ ਜਿਹੜੇ ਬੀਜੇਪੀ ਦੇ ਅੰਦਰ ਵੀ ਪੰਜਾਬ ਦੇ ਵਿੱਚ ਸਹੀ ਨਹੀਂ ਹੈ। ਜਿਸ ਤਰੀਕੇ ਨਾਲ ਸੁਨੀਲ ਜਾਖੜ ਲਗਾਤਾਰ ਘਰ ਬੈਠੇ ਨੇ, ਤਾਂ ਪੂਰੀ ਦੀ ਪੂਰੀ ਰਾਜਨੀਤੀ ਵੀ ਪੰਜਾਬ ਦੀ ਮੈਨੂੰ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਚੇਂਜ ਹੋਣ ਹੋਣ ਵਾਲੀ ਹੈ। ਕੁਝ ਹੀ ਮਹੀਨਿਆਂ ਦੇ ਵਿੱਚ ਜਾਂ ਨਵੇਂ ਸਾਲ ਦੇ ਵਿੱਚ ਜਿਹੜੀ ਨਵੀਂ ਸਿਆਸਤ ਪੰਜਾਬ ਦੀ ਦੇਖਣ ਨੂੰ ਮਿਲ ਸਕਦੀ ਹੈ। ਭਗਵੰਤ ਨੂੰ ਝਟਕੇ ਤੇ ਝਟਕਾ ਲਗਾਤਾਰ ਜ਼ਰੂਰ ਲੱਗ ਰਿਹਾ। ਜਿਮਨੀ ਚੋਣਾਂ ਤੋਂ ਪਹਿਲਾਂ ਤਿਆਰੀ ਸੀ ਕਿ ਭਗਵੰਤ ਸ਼ਾਇਦ ਬਦਲੇ ਜਾ ਸਕਦੇ ਆ, ਤੇ ਪਰ ਉਦੋਂ ਥੋੜਾ ਰੁਕ ਗਏ। ਤਾਂ ਹੁਣ ਜਿਸ ਤਰੀਕੇ ਨਾਲ ਜਿਮਨੀ ਚੋਣਾਂ ਖਤਮ ਹੁੰਦਿਆਂ ਸਾਰ ਹੀ Bhagwant Maan ਨੂੰ ਝਟਕਾ ਪ੍ਰਧਾਨ ਲਾ ਕੇ ਦੇ ਦਿੱਤਾ ਗਿਆ। ਹਾਲਾਂਕਿ ਆਪਾਂ ਪਹਿਲਾਂ ਹੀ ਦੱਸ ਕੇ ਹਟੇ ਸੀ ਕਿ ਭਗਵੰਤ ਨੇ ਜਿਹੜੇ ਉਹ ਪ੍ਰਧਾਨਗੀ ਛੱਡੀ ਨਹੀਂ, ਭਗਵੰਤ ਤੋਂ ਪ੍ਰਧਾਨਗੀ ਜਿਹੜੀ ਉਹ ਛਡਵਾਈ ਗਈ ਹੈ, ਧੌਣ ਤੇ ਗੋਡਾ ਰੱਖ ਕੇ ਛਡਾਈ ਗਈ ਹੈ, ਔਰ ਨਹੀਂ ਤਾਂ ਢਾਈ ਪੌਣੇ ਤਿੰਨ ਸਾਲ ਤੋਂ ਛੱਡ ਸਕਦੇ ਸੀ ਪ੍ਰਧਾਨਗੀ ਜੇ ਛੱਡਣੀ ਹੋਈ ਹੁੰਦੀ, ਪਰ ਨਹੀਂ ਛੱਡੀ ਸੀ, ਹੁਣ ਅਗਲਿਆਂ ਨੇ ਛਡਾ ਲਈ। ਚਲੋ ਅਗਲੀ ਖਬਰ ਆਪਾਂ ਲੈ ਲੈਂਦੇ ਹਾਂ ਅਣਖੀ ਸਾਹਿਬ, ਅਗਲੀ ਖਬਰ ਵੀ ਬੜੀ ਅਹਿਮ ਹੈ। ਇੱਕ ਜਿਹੜਾ ਬਿੱਲ ਤੁਹਾਨੂੰ ਚੇਤਾ ਹੋਊਗਾ, ਚੌਦਾਂ ਹਜ਼ਾਰ ਜਿਹੜੀਆਂ ਕਲੋਨੀਆਂ ਨੂੰ ਦੇ ਵਿੱਚ ਜਿਹੜੇ ਪਲਾਟ ਲਈ ਬੈਠੇ ਲੋਕ ਆ ਉਹਨਾਂ ਨੂੰ ਰਾਹਤ ਦੇਣ ਵਾਸਤੇ ਇੱਕ ਬਿੱਲ ਲਿਆਂਦਾ ਸੀਗਾ, ਔਰ ਉਹ ਬਿੱਲ ਜਿਹੜਾ ਪਾਸ ਕਰਾ ਕੇ ਰਾਜਪਾਲ ਨੂੰ ਭੇਜ ਦਿੱਤਾ ਗਿਆ ਸੀ। ਤੇ ਉਹ ਜਿਹੜਾ ਐਨਓਸੀ ਦੀਆਂ ਸ਼ਰਤਾਂ ਨੂੰ ਖਤਮ ਕਰਨ ਵਾਲਾ ਬਿੱਲ ਸੀ, ਉਹ ਰਾਜਪਾਲ ਸਾਹਿਬ ਨੂੰ ਵੀ ਦਸਤਖਤ ਉਹਦੇ ਤੇ ਕੀਤੇ ਨੂੰ ਜਿਹੜਾ ਉਹ ਇੱਕ ਮਹੀਨੇ ਤੋਂ ਜ਼ਿਆਦਾ ਦਾ ਸਮਾਂ ਹੋ ਗਿਆ ਔਰ ਉਹ ਲਾਗੂ ਹੋਣਾ ਸੀ, ਪਰ Bhagwant Maan ਵੱਲੋਂ ਉਹ ਫਾਈਲ ਹੀ ਨਹੀਂ ਜਿਹੜੀ ਅਣਖੀ ਸਾਹਿਬ ਕੱਢੀ ਜਾ ਰਹੀ। ਕਹਿੰਦੇ ਕਿ ਜਿਹੜਾ ਹਾਊਸਿੰਗ ਵਿਭਾਗ ਆ, ਪੰਜਾਬ ਦੇ ਹਾਊਸਿੰਗ ਵਿਭਾਗ ਵੱਲੋਂ ਵਿਭਾਗ ਵੱਲੋਂ ਐਨਓਸੀ ਦੀ ਸ਼ਰਤ ਨੂੰ ਖਤਮ ਕਰਨ ਲਈ ਨਿਯਮਾਂ ਤੇ ਸ਼ਰਤਾਂ ਨੂੰ ਤੈਅ ਕਰਨ ਕੀਤਾ ਜਾਣਾ ਹੈ। ਤੇ ਦੱਸਿਆ ਇਹ ਵੀ ਜਾ ਰਿਹਾ ਹੈ ਕਿ ਹਾਊਸਿੰਗ ਵਿਭਾਗ ਵੱਲੋਂ ਨਿਯਮਾਂ ਤੇ ਸ਼ਰਤਾਂ ਨੂੰ ਤੈਅ ਕਰਦੇ ਹੋਏ ਮੁੱਖ ਮੰਤਰੀ Bhagwant Maan ਕੋਲ ਭੇਜ ਦਿੱਤਾ ਹੈ, ਪਰ ਹੁਣ ਮੁੱਖ ਮੰਤਰੀ Bhagwant Maan ਵੱਲੋਂ ਮਨਜ਼ੂਰੀ ਨਾ ਮਿਲਣ ਕਰਕੇ ਮਾਮਲਾ ਹੁਣ ਤੱਕ ਲਟਕ ਰਿਹਾ। ਜਦੋਂ ਤੱਕ ਨਿਯਮਾਂ ਤੇ ਸ਼ਰਤਾਂ ਦਾ ਨੋਟੀਫਿਕੇਸ਼ਨ ਨਹੀਂ ਹੋ ਜਾਂਦਾ, ਉਸ ਸਮੇਂ ਤੱਕ ਪੰਜਾਬ ਭਰ ਵਿੱਚ ਪਹਿਲਾਂ ਵਾਲੀ ਸਥਿਤੀ ਜਿਹੜੀ ਹੈ ਕਹਿੰਦੇ ਕਾਇਮ ਰਹੂਗੀ। ਤੇ ਇੰਨਾ ਜ਼ੋਰ ਲਾਤਾ ਇਹਦੇ ਤੇ, ਇੰਨੀ ਇਸ ਮਸਲੇ ਦੀ ਐਡਵਰਟਾਈਜ਼ਮੈਂਟ ਕਰਤੀ, ਵਿਧਾਨ ਸਭਾ ਚੋਂ ਵੀ ਬਿੱਲ ਪਾਸ ਕਰਾ ਲਿਆ, ਰਾਜਪਾਲ ਸਾਹਿਬ ਨੇ ਵੀ ਮਨਜ਼ੂਰੀ ਦੇਤੀ, ਹਾਊਸਿੰਗ ਵਿਭਾਗ ਵੱਲੋਂ ਇਹਦੇ ਤੇ ਤੈਅ ਸ਼ਰਤਾਂ ਜਿਹੜੀਆਂ ਨੇ, ਨਿਯਮ ਜਿਹੜੇ ਉਹ ਵੀ ਤੈਅ ਕਰਕੇ Bhagwant Maan ਕੋਲੇ ਭੇਜਤੇ ਆ। ਤੇ Bhagwant Maan ਜੀ ਕੋਲੇ ਇੰਨਾ ਹੀ ਸਮਾਂ ਹੈ ਨਹੀਂ ਕਿ ਉਹ ਇਹ ਸਾਈਨ ਕਰਕੇ ਨੋਟੀਫਿਕੇਸ਼ਨ ਕਰਵਾ ਦੇਣ। ਤੇ ਜੇ ਕਰਨਾ ਹੀ ਕੁਛ ਨਹੀਂ Bhagwant Maan ਨੇ, ਤੇ ਮੁੱਖ ਮੰਤਰੀ ਦੀ ਕੁਰਸੀ ਤੇ ਬੈਠੇ ਕਿਹੜੀ ਗੱਲੋਂ ਆ? ਜੇ ਬਿਆਨ ਬੂਨ ਨਹੀਂ ਦੇਣੇ ਆ, ਉਹ ਤਾਂ ਪਹਿਲਾਂ ਉਸ ਕਮੇਟੀ ਦੀ ਸਟੇਜ ਤੋਂ ਵੀ ਦੇ ਸਕਦੇ ਸੀ। ਤੇ ਜੇ ਵਿਰੋਧੀ ਹੀ ਨਿੰਦਣੇ ਸੀ ਤਾਂ ਉਹ ਸੱਤਾ ਦੇ ਵਿੱਚ ਜਦੋਂ ਹੈ ਨਹੀਂ ਸੀ Bhagwant Maan, ਉਦੋਂ ਵੀ ਨਿੰਦੀ ਹੋਈ ਜਾਂਦੇ ਸੀ। ਤੇ ਜੇ ਆਪਾਂ ਕੰਮ ਹੀ ਕੋਈ ਨਹੀਂ ਕਰਨਾ ਤੇ ਫਿਰ ਮੁੱਖ ਮੰਤਰੀ ਦੀ ਕੁਰਸੀ ਤੇ ਬੈਠਣ ਦਾ ਫਾਇਦਾ ਕੀ ਆ? ਤੇ ਜੇ ਆਹ ਬਿਆਨ ਬੂਨ ਹੀ ਦੇਣੇ ਆ, ਨਿੰਦਣੇ ਆ, ਚੁਟਕਲੇ ਸੁਣਾਉਣੇ ਆ, ਤੇ ਪਹਿਲਾਂ ਵਾਲਾ ਕੰਮ ਕਿਹੜਾ ਮਾੜਾ ਸੀ, ਉਹੀ ਕਰ ਲੈਣ ਫਿਰ Bhagwant Maan, ਜੇ ਆਪਣੇ ਕੰਮ ਹੀ ਸਿਰੇ ਕੋਈ ਨਹੀਂ ਚਾੜਨੇ ਤਾਂ।
ਸੁਖਵਿੰਦਰ ਜੀ, ਮੈਨੂੰ ਯਾਦ ਆ ਕਿ ਐਨਓਸੀ ਦੇ ਮੁੱਦੇ ਦੇ ਉੱਤੇ Bhagwant Maan ਹੋਣਾ ਨੇ ਬੜਾ ਪ੍ਰਚਾਰ ਕੀਤਾ ਔਰ ਇਹ ਗੱਲ ਕਹੀ ਕਿ ਐਨਓਸੀ ਦੀਆਂ ਜਿਹੜੀਆਂ ਸ਼ਰਤਾਂ ਨੇ, ਖਾਸ ਤੌਰ ਤੇ ਰਜਿਸਟਰੀ ਕਰਾਉਣ ਵੇਲੇ ਜਿਹੜੀਆਂ ਲੋਕਾਂ ਨੂੰ ਆਉਂਦੀਆਂ ਨੇ, ਲੋਕਾਂ ਵਾਸਤੇ ਬੜਾ ਉਹ ਕਾਰਨ ਬਣਦਾ ਆ ਉਹਨਾਂ ਦੀ ਖੱਜਲ ਖੁਆਰੀ ਦਾ, ਤੇ ਮੈਂ ਪੰਜਾਬ ਦੇ ਵਿੱਚ ਆਉਣਾ ਤੇ ਮੈਂ ਇਸ ਖੱਜਲ ਖੁਆਰੀ ਨੂੰ ਖਤਮ ਕਰਨਾ ਹੈਗਾ। ਬੜਾ ਪ੍ਰਚਾਰ ਉਹਨਾਂ ਨੇ ਕੀਤਾ ਕਿ ਰਜਿਸਟਰੀਆਂ ਦੇ ਸਮੇਂ ਖਾਸ ਤੌਰ ਤੇ ਪੂਡਾ ਜਾਂ ਨਗਰ ਕੌਂਸਲਾਂ ਦੀਆਂ ਜਦੋਂ ਲੋਕ ਜ਼ਮੀਨਾਂ ਖਰੀਦਦੇ ਆ ਤਾਂ ਉਸ ਵਕਤ ਫਿਰ ਉਹਨਾਂ ਨੂੰ ਕਈ ਤਰੀਕੇ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਤੇ ਮੈਂ ਲੋਕਾਂ ਦੀ ਖੱਜਲ ਖੁਆਰੀ ਨਹੀਂ ਹੋਣ ਦੇਣੀ। ਤਾਂ ਵਿਧਾਨ ਸਭਾ 'ਚ ਇਹ ਬਿੱਲ ਜਿਹੜਾ ਲਿਆਂਦਾ ਗਿਆ ਤਾਂ ਬੜਾ ਇਸ ਨੂੰ ਪ੍ਰਚਾਰਿਆ ਗਿਆ ਇਸ਼ਤਿਹਾਰ ਦੇ ਰੂਪ ਦੇ ਵਿੱਚ ਵੀ। ਚਲੋ ਵਿਧਾਨ ਸਭਾ ਨੇ ਬਿੱਲ ਪਾਸ ਕਰਤਾ, ਤਾਂ ਉਸ ਵਕਤ ਇਹ ਵੀ ਗੱਲ ਲੱਗੀ ਸੀ ਕਿ ਸ਼ਾਇਦ ਜਿਹੜੇ ਰਾਜਪਾਲ ਨੇ ਉਹ ਮਾਫ ਜੇ ਇਸ ਬਿੱਲ ਨੂੰ ਜਿਹੜਾ ਪਾਸ ਨਾ ਕਰਨ, ਪਰ ਕਿਉਂਕਿ ਹੁਣ ਬਨਵਾਰੀ ਲਾਲ ਪੁਰੋਹਿਤ ਨਹੀਂ ਸਨ, ਹੁਣ ਗੁਲਾਬ ਚੰਦ ਕਟਾਰੀਆ ਹੋਣੀ ਸੀ, ਤਾਂ ਕੁਦਰਤੀ ਤੌਰ ਤੇ ਉਹਨਾਂ ਨੇ ਇਹ ਬਿੱਲ ਜਿਹੜਾ ਇਹ ਵੀ ਪਾਸ ਕਰਤਾ ਅਕਤੂਬਰ ਮਹੀਨੇ ਦੇ ਵਿੱਚ, ਜੇਕਰ ਮੈਂ ਗਲਤ ਨਾ ਹੋਵਾਂ ਪੱਚੀ ਅਕਤੂਬਰ ਦੇ ਲਾਗੇ ਜਾ ਕੇ ਇਹ ਬਿੱਲ ਪਾਸ ਹੋਇਆ ਸੀ। ਤਾਂ ਉਸ ਵਕਤ ਫਿਰ ਕੁਦਰਤੀ ਤੌਰ ਤੇ ਲੋਕਾਂ ਨੇ ਰਾਹਤ ਮਹਿਸੂਸ ਕੀਤੀ ਕਿ ਹਾਂ ਭਈ ਜਦੋਂ ਹੁਣ ਰਜਿਸਟਰੀਆਂ ਕਰਾਉਣੀਆਂ ਨੇ, ਤਹਿਸੀਲਦਾਰਾਂ ਦੇ, ਪਟਵਾਰੀਆਂ ਦੇ, ਗਰਦਾਵਰਾਂ ਦੇ ਮੂੰਹ ਕਿੱਥੋਂ ਕਿੱਥੋਂ ਤੱਕ ਖੁੱਲੇ ਆ, ਚਲੋ ਉਹਦੇ ਤੋਂ ਰਾਹਤ ਮਿਲੂਗੀ। ਪਰ ਸੁਖਵਿੰਦਰ ਜੀ ਹੋਇਆ ਕੁਝ ਨਹੀਂ। ਰਾਜਪਾਲ ਸਾਹਿਬ ਦੇ ਵੱਲੋਂ ਬਿੱਲ ਪਾਸ ਕਰਨ ਦੇ ਬਾਵਜੂਦ ਵੀ ਅਜੇ ਐਨਓਸੀ ਦੀਆਂ ਕੀ ਨਿਯਮ ਨੇ ਜਾਂ ਕੀ ਸ਼ਰਤਾਂ ਨੇ, ਉਹਦੇ ਸੰਬੰਧੀ ਅਜੇ ਤੱਕ ਨੋਟੀਫਿਕੇਸ਼ਨ ਮੁੱਖ ਮੰਤਰੀ ਸਾਹਿਬ ਜਾਰੀ ਨਹੀਂ ਕਰ ਸਕੇ। ਔਰ ਜਿਸ ਤਰੀਕੇ ਨਾਲ ਵਿਭਾਗ ਨੇ ਫਾਈਲ ਜਿਹੜੀ ਆ ਬਣਾ ਕੇ ਬਕਾਇਦਾ ਤੌਰ ਤੇ ਸ਼ਰਤਾਂ ਔਰ ਦੂਸਰੀਆਂ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਭੇਜ ਦਿੱਤੀ ਹੈ, ਕਿਉਂਕਿ ਮੁੱਖ ਮੰਤਰੀ ਸਾਹਿਬ ਕੋਲ ਹੀ ਇਹ ਡਿਪਾਰਟਮੈਂਟ ਜਿਹੜਾ ਆਉਂਦਾ ਹੈਗਾ। ਹੁਣ ਸਿੱਧੂ ਸਾਹਿਬ ਪ੍ਰਸ਼ਨ ਹੈਗਾ ਕਿ ਮੁੱਖ ਮੰਤਰੀ ਸਾਹਿਬ ਨੇ ਸਾਈਨ ਕਿਉਂ ਨਹੀਂ ਕੀਤੇ, ਅਜੇ ਤੱਕ ਨੋਟੀਫਿਕੇਸ਼ਨ ਕਿਉਂ ਨਹੀਂ ਜਾਰੀ ਕੀਤਾ? ਸਿੱਧੂ ਸਾਹਿਬ ਤੁਹਾਨੂੰ ਪਤਾ ਹੋਣਾ ਕਿ ਨੋਟੀਫਿਕੇਸ਼ਨ ਜਾਰੀ ਕਰਨ ਦੇ ਮੁੱਦੇ 'ਚ ਤਾਂ ਪੰਜਾਬ ਸਰਕਾਰ ਕਾਹਲੀ ਬਹੁਤ ਕਰਦੀ ਹੈ। ਕਾਹਲੀ ਤੁਸੀਂ ਓਲਡ ਪੈਨਸ਼ਨ ਸਕੀਮ ਦੀ ਗੱਲ ਕਰਦੇ, ਨੋਟੀਫਿਕੇਸ਼ਨ ਜਾਰੀ ਕਰਤਾ, ਕੋਈ ਨਿਯਮਾਂ ਕੋਈ ਸ਼ਰਤਾਂ ਉਹਦੇ ਸੰਬੰਧੀ ਕੱਖ ਨਹੀਂ ਸਨ, ਉਹ ਵੀ ਪਤਾ ਨਹੀਂ ਮਸਲਾ ਜਿਹੜਾ ਕਿੱਥੇ ਤੱਕ ਕਿੱਥੇ ਲਟਕਿਆ ਪਿਆ। ਚਲੋ ਓਲਡ ਪੈਨਸ਼ਨ ਸਕੀਮ ਦਾ ਮੁੱਦਾ ਤਾਂ ਇਹਨਾਂ ਨੇ ਰਾਜਨੀਤਿਕ ਤੌਰ ਤੇ ਖੁੱਡੇ ਲਾਈਨ ਲਾਤਾ, ਪਰ ਇਹ ਮੁੱਦਾ ਤਾਂ ਪੰਜਾਬ ਦੇ ਲੱਖਾਂ ਲੋਕਾਂ ਦੇ ਨਾਲ ਹੈ ਜਿਹੜੇ ਪ੍ਰਾਪਰਟੀਆਂ ਖਰੀਦਦੇ ਆ। ਤੇ ਸ਼ਾਇਦ ਸਿੱਧੂ ਸਾਹਿਬ ਇਹੋ ਹੀ ਕਾਰਨ ਆ ਕਿ ਜਿਹੜੀ Aam Aadmi Party ਦੀ ਹਾਈਕਮਾਨ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਪੰਜਾਬ ਦੇ ਵਿੱਚ ਉਸ ਪੱਧਰ ਤੇ ਕੰਮ ਲੋਕਾਂ ਦੇ ਨਹੀਂ ਹੋ ਰਹੇ ਜਿਸ ਪੱਧਰ ਤੇ ਲੋਕਾਂ ਦੇ ਕੰਮ ਹੋਣੇ ਚਾਹੀਦੇ ਆ, ਜਿਸ ਕਰਕੇ ਲੋਕਾਂ ਦੀ ਨਾਰਾਜ਼ਗੀ ਜਿਹੜੀ ਆ ਪ੍ਰਸ਼ਾਸਨ ਦੇ ਨਾਲ ਬਿਲਕੁਲ ਬਰਕਰਾਰ ਹੈਗੀ ਆ। ਤੇ ਸਿੱਧੂ ਸਾਹਿਬ ਉੱਥੇ ਪ੍ਰਸ਼ਾਸਨ ਫਿਰ ਕੀ ਕਰੇ ਕਿ ਜਿੰਨਾ ਚਿਰ ਉੱਤੋਂ ਕਾਨੂੰਨ ਹੀ ਬਣ ਕੇ ਨਿਯਮ ਬਣ ਕੇ ਨਹੀਂ ਆਉਣੇ ਤਾਂ ਪ੍ਰਸ਼ਾਸਨ ਫਿਰ ਕੀ ਕਰੂਗਾ? ਤਾਂ ਸ਼ਾਇਦ ਇਹੋ ਹੀ ਗੱਲ ਆ ਕਿ Aam Aadmi Party ਦੀ ਹਾਈਕਮਾਨ ਨੇ ਹੌਲੀ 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 Bhagwant Maan ਕੋਲ ਜਿਹੜੀ ਨੇ ਤਾਕਤ ਜਿਹੜੀ ਖੋਣੀ ਸ਼ੁਰੂ ਕਰਤੀ, ਕਿਉਂਕਿ ਜਿਹੜੀ ਕਾਰਜਸ਼ੈਲੀ ਵਿਅਕਤੀ ਦੀ ਹੁੰਦੀ ਹੈ ਕੰਮ ਦੀ, ਉਹ ਸ਼ਾਇਦ Aam Aadmi Party ਨੂੰ ਪਸੰਦ ਨਹੀਂ, Aam Aadmi Party ਦੀ ਹਾਈਕਮਾਨ ਨੂੰ ਪਸੰਦ ਨਹੀਂ, ਜਿਸ ਕਰਕੇ ਉਹਨਾਂ ਦੇ ਪਰ ਕੱਟੇ ਜਾ ਰਹੇ ਆ। ਹੁਣ ਦੂਜੇ ਪਾਸੇ ਕਿ Bhagwant Maan ਹੁਣੀ ਸਾਈਨ ਕਿਉਂ ਨਹੀਂ ਕਰ ਰਹੇ? ਪ੍ਰਸ਼ਨ ਤਾਂ ਇਹ ਕਿ ਫਾਈਲ ਉਹਨਾਂ ਦੀ ਟੇਬਲ ਤੋਂ ਉਹ ਸਾਈਨ ਕਿਉਂ ਨਹੀਂ ਕਰ ਰਹੇ? ਸੁਖਵਿੰਦਰ ਜੀ, ਜਿਸ ਤਰੀਕੇ ਦਾ ਇਸ ਵੇਲੇ ਬੋਝ ਉਹਨਾਂ ਤੇ ਪਿਆ, ਜੋ ਮੈਨੂੰ ਲੱਗਦਾ ਮਾਨਸਿਕ ਬੋਝ, ਮਾਨਸਿਕ ਬੋਝ ਇਸ ਤਰੀਕੇ ਨਾਲ ਦਫ਼ਤਰ ਦੇ ਵਿੱਚ Aam Aadmi Party ਦੀ ਹਾਈਕਮਾਨ ਦੇ ਟੌਪ ਦੀ ਜਿਹੜੇ ਲੀਡਰ ਨੇ ਜਾਂ ਜਿਹੜੇ ਅਫਸਰ ਨੇ ਉਹ ਸਾਰੇ ਨਿਯੁਕਤ ਕਰ ਦਿੱਤੇ ਗਏ। ਮੁੱਖ ਮੰਤਰੀ ਸਾਹਿਬ ਕੇਵਲ ਇੱਕ ਰਬੜ ਸਟੈਂਪ ਜਿਹੜੀ ਬਣ ਕੇ ਰਹਿ ਗਏ ਆ ਤੇ ਹਾਂ ਵੀ ਠੀਕ ਆ, ਜਿਸ ਤਰੀਕੇ ਦੀ ਗੱਲ ਹੋਈ ਕਰ ਦਾਂਗੇ। ਤੇ ਜਦੋਂ ਇਹੋ ਜਿਹਾ ਇੱਕ ਮਾਨਸਿਕ ਬੋਝ ਹੋਵੇ ਤੇ ਦੂਜੇ ਪਾਸੇ ਪੰਜਾਬ 'ਚ ਆਏ ਦਿਨ ਤਾਂ ਚੋਣਾਂ ਦਾ ਮਾਹੌਲ ਰਹਿੰਦਾ, ਕਦੇ ਪੰਚਾਇਤੀ ਚੋਣਾਂ ਲੱਗ ਗਈਆਂ, ਕਦੇ ਜਿਮਨੀ ਚੋਣਾਂ ਆ ਗਈਆਂ, ਕਦੇ ਨਗਰ ਕੌਂਸਲ ਦੀਆਂ ਚੋਣਾਂ ਆ ਗਈਆਂ, ਤੇ ਇਹ ਸਾਰੇ ਸਿਨੈਰੀਓ ਦੇ ਵਿੱਚ ਫਿਰ Bhagwant Maan ਹੁਣੀ ਸਾਈਨ ਕਿੱਥੇ ਕਰਨ? ਜਾਂ ਤੇ ਉਹ ਫਿਰ ਦਫ਼ਤਰ ਦਾ ਕੰਮਕਾਜ ਸੰਭਾਲਣ ਤੇ ਜਾਂ ਫਿਰ ਚੋਣਾਂ ਦਾ ਕੰਮ ਕਰਨ। ਤੇ ਵੱਡੀ ਜ਼ਿੰਮੇਵਾਰੀ ਤੇ ਸੁਖਵਿੰਦਰ ਜੀ ਮੁੱਖ ਮੰਤਰੀ ਸਾਹਿਬ ਦੀ ਇਹ ਬਣਦੀ ਹੈ, ਚੋਣਾਂ ਹੁੰਦੀਆਂ ਰਹਿਣੀਆਂ ਨੇ ਹਰ ਦੂਜੇ ਹਰ ਤੀਜੇ ਮਹੀਨੇ। ਪੰਜਾਬ ਦੇ ਲੋਕਾਂ ਨੇ ਬਦਲਾਵ ਦੇ ਰੂਪ 'ਚ ਤੁਹਾਨੂੰ ਲਿਆਂਦਾ ਸੀ। ਹੁਣ ਤੁਸੀਂ ਇੰਨੀ ਗੱਲ ਨਹੀਂ ਕਹਿ ਸਕਦੇ ਕਿ ਕੇਂਦਰ ਦਾ ਜਿਹੜਾ ਰਾਜਪਾਲ ਆ ਉਹ ਤੁਹਾਡੇ ਕੰਮਾਂ 'ਚ ਦਖਲਅੰਦਾਜ਼ੀ ਕਰਕੇ ਤੁਹਾਡੇ ਕੰਮਾਂ ਨੂੰ ਰੋਕਦਾ। ਜਦੋਂ ਉੱਥੋਂ ਵੀ ਪਾਸ ਹੋ ਚੁੱਕਾ ਤੇ ਜੇਕਰ ਤੁਸੀਂ ਆਪਣੀ ਜ਼ਿੰਮੇਵਾਰੀ ਠੀਕ ਤਰੀਕੇ ਨਾਲ ਨਹੀਂ ਨਿਭਾ ਰਹੇ ਤਾਂ ਫਿਰ ਇਹ ਪੰਜਾਬ ਦੇ ਲੋਕਾਂ ਦੇ ਨਾਲ ਸਾਫ਼ ਤੌਰ ਤੇ ਧੋਖਾ ਹੈਗਾ। ਹਾਈ ਕਮਾਂਡ ਤੁਹਾਡੇ ਨਾਲ ਧੋਖਾ ਕਰ ਰਹੀ ਹੈ ਨਹੀਂ ਕਰ ਰਹੀ, ਉਹ ਤੁਹਾਡਾ ਘਰੇਲੂ ਮਸਲਾ, ਪਰ ਪੰਜਾਬ ਦੇ ਲੋਕਾਂ ਦੇ ਨੇ ਤੁਹਾਨੂੰ ਮੁੱਖ ਮੰਤਰੀ ਦੇ ਰੂਪ 'ਚ ਬਣਾਇਆ ਤੇ ਲੋਕਾਂ ਨਾਲ ਤੁਸੀਂ ਵਾਅਦਾ ਕੀਤਾ ਕਿ ਲੋਕਾਂ ਨੂੰ ਹੀ ਖੱਜਲ ਖੁਆਰੀ ਨਹੀਂ ਹੋਣ ਦੇਣੀ, ਖਾਸ ਤੌਰ ਤੇ ਰਜਿਸਟਰੀਆਂ ਦੇ ਮਾਮਲੇ 'ਚ। ਤੇ ਜੇਕਰ ਤੁਹਾਡੇ ਨੋਟੀਫਿਕੇਸ਼ਨ ਨੂੰ ਪਾਸ ਹੋਣ ਦੇ ਬਾਵਜੂਦ ਵੀ ਤੁਸੀਂ ਨੋਟੀਫਿਕੇਸ਼ਨ ਦੀ ਫਾਈਲ ਤੇ ਸਾਈਨ ਨਹੀਂ ਕਰਦੇ ਤਾਂ ਫਿਰ ਤੁਹਾਨੂੰ ਮੁੱਖ ਮੰਤਰੀ ਦੀ ਕੁਰਸੀ ਤੇ ਲੋਕਾਂ ਨੇ ਬਹਾਲ ਕੇ ਕੀ ਦੇਣਾ?
ਬਿਲਕੁਲ
ਫਿਰ ਤੁਸੀਂ ਸਾਈਡ ਤੇ ਹੋ ਜਾਓ, ਫਿਰ ਕਿਸੇ ਹੋਰ ਵਿਅਕਤੀ ਨੂੰ ਆਉਣ ਦਿਓ। ਜੇ ਨਹੀਂ ਕਰਦਾ ਕਿਸੇ ਹੋਰ ਬੰਦੇ ਨੂੰ ਮਹਿਕਮਾ ਦੇ ਦਿਓ। ਘੱਟੋ ਘੱਟ ਆਮ ਲੋਕ ਜਿਨ੍ਹਾਂ ਨੇ ਆਪਣਾ ਘਰ ਬਣਾਉਣਾ, ਜਿਨ੍ਹਾਂ ਨੇ ਆਪਣੇ ਘਰ ਬਣਾਉਣੇ ਆ, ਵਸੇਬੇ ਬਣਾਉਣੇ ਆ, ਤਾਂ ਜੇਕਰ ਉਹ ਸਟਾਰਟ ਤੇ ਉੱਤੇ ਇਹੋ ਜਿਹੀਆਂ ਖੱਜਲ ਖੁਆਰੀਆਂ ਦਾ ਸ਼ਿਕਾਰ ਹੋਣਗੇ ਉਸੇ ਤਰੀਕੇ ਨਾਲ, ਤਾਂ ਫਿਰ ਤੁਹਾਡੇ ਉਹਨਾਂ ਨੋਟੀਫਿਕੇਸ਼ਨਾਂ ਨੂੰ ਲੋਕਾਂ ਨੇ ਕੀ ਲੈਣਾ ਕਿ ਜੇਕਰ ਅਮਲੀ ਰੂਪ ਦੇ ਵਿੱਚ ਹੀ ਉਹ ਲਾਗੂ ਨਹੀਂ ਹੁੰਦੇ। ਸੋ ਮੁੱਖ ਮੰਤਰੀ ਸਾਹਿਬ ਨੂੰ ਚਾਹੀਦਾ ਕਿ ਆਪਣੇ ਉਹ ਮਾਨਸਿਕ ਬੋਝ ਤੋਂ ਬਾਹਰ ਆਉਣ, ਜਿਹੜੀ ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਆ ਉਸ ਜ਼ਿੰਮੇਵਾਰੀ ਨੂੰ ਠੀਕ ਤਰੀਕੇ ਨਾਲ ਨਿਭਾਉਣ, ਕਿਉਂਕਿ ਜਦੋਂ ਕਚਹਿਰੀਆਂ 'ਚ ਲੋਕ ਰਜਿਸਟਰੀਆਂ ਤਹਿਸੀਲਾਂ 'ਚ ਜਾਂਦੇ ਆ ਤੇ ਤਹਿਸੀਲਦਾਰ ਤੇ ਦੂਜੇ ਪਾਸੇ ਲੋਕਾਂ ਦੇ ਚੰਮ ਉਧੇੜ ਕੇ ਰੱਖ ਦਿੰਦੇ ਆ ਔਰ ਪੈਸੇ ਗਿਣ ਕੇ ਲੈਂਦੇ ਆ, ਤਾਂ ਕੰਮ ਫਿਰ ਨਹੀਂ ਜੇ ਹੁੰਦਾ।
ਬਿਲਕੁਲ ਬਿਲਕੁਲ।
ਮੁੱਖ ਮੰਤਰੀ ਸਾਹਿਬ ਦਾਅਵਾ ਕਰਦੇ ਆ ਕਿ ਮੈਂ ਕੰਮ ਨੂੰ ਖਤਮ ਕਰਨਾ। ਸੋ ਬੇਨਤੀ ਹੈ ਉਹਨਾਂ ਦੇ ਅੱਗੇ ਜਲਦੀ ਤੋਂ ਜਲਦੀ ਇਹਦੇ ਉੱਤੇ ਸਾਈਨ ਕਰਕੇ ਨਿਰਧਾਰਤ ਕਰੋ ਤਾਂ ਜੋ ਲੋਕ ਆਪਣੇ ਘਰ ਜਿਹੜੇ ਆ ਬਣਾ ਸਕਣ ਔਰ ਖੱਜਲ ਖੁਆਰੀ ਤੋਂ ਬਚ ਸਕਣ।
ਚਲੋ ਅਣਖ ਸਾਹਿਬ, ਤੁਸੀਂ ਇੱਕ ਹੋਰ ਖਬਰ ਆਪਾਂ ਲੈ ਲਈਏ। ਜਗਜੀਤ ਸਿੰਘ ਡੱਲੇਵਾਲ ਹੁਣੀ ਜਿਹੜੇ ਕਿ ਅਹਿਮ ਮੰਗਾਂ ਨੂੰ ਲੈ ਕੇ ਧਰਨੇ ਤੇ ਬੈਠੇ ਸੀਗੇ ਔਰ ਭੁੱਖ ਹੜਤਾਲ ਤੇ ਮਰਨ ਵਰਤਨ ਤੇ ਜਿਹੜਾ ਉਹ ਬੈਠੇ ਸੀਗੇ, ਔਰ ਉਹਨਾਂ ਨੇ ਮਰਨ ਵਰਤਨ ਤੇ ਬੈਠਣ ਤੋਂ ਪਹਿਲਾਂ ਜਿਹੜਾ ਹੈਗਾ ਉਹਨਾਂ ਨੇ ਆਪਣੇ ਪਰਿਵਾਰ ਦੇ ਨਾਮ ਜਾਇਦਾਦ ਕਰਵਾਤੀ ਸੀ ਔਰ ਪਤਾ ਲੱਗਿਆ ਕਿ ਇੱਕ ਹੋਰ ਭਿਆਨਕ ਬਿਮਾਰੀ ਦੇ ਉਹ ਸ਼ਿਕਾਰ ਹੈਗੇ ਆ ਡੱਲੇਵਾਲ ਸਾਹਿਬ, ਪਰ ਉਹ ਬੈਠਿਆਂ ਨੂੰ ਚੱਕ ਕੇ ਕਹਿੰਦੇ ਪੁਲਿਸ ਲੈ ਗਈ ਹੈ ਔਰ ਪੁਲਿਸ ਲਿਜਾ ਕੇ ਡੀਐਮਸੀ ਦੇ ਵਿੱਚ ਦਾਖਲ ਕਰਾ ਦਿੱਤਾ। ਪੁਲਿਸ ਇਹ ਬਹਾਨੇ ਹੀ ਕਰਦੀ ਹੁੰਦੀ ਹੈ। ਹਾਲਾਂਕਿ ਹੋ ਸਕਦਾ ਹੈ ਕਿ ਜਿਹੜਾ ਹੈਗਾ ਪੁਲਿਸ ਨੇ ਸਹੀ ਹੀ ਕੀਤਾ ਹੋਵੇ, ਕਿਉਂਕਿ ਜਿਸ ਤਰੀਕੇ ਨਾਲ ਡੱਲੇਵਾਲ ਸਾਹਿਬ ਜਿਹੜੇ ਪਹਿਲਾਂ ਹੀ ਭਿਆਨਕ ਬਿਮਾਰੀ ਦੇ ਸ਼ਿਕਾਰ ਨੇ ਔਰ ਉੱਥੇ ਮਰਨ ਵਰਤਨ ਤੇ ਬੈਠਿਆਂ ਨੂੰ ਕੁਝ ਵੀ ਹੋ ਸਕਦਾ ਹੈ, ਪਰ ਗੱਲ ਇਹ ਹੈ ਕਿ ਉਹਨੂੰ ਚੱਕ ਕੇ ਹਸਪਤਾਲ ਲਿਜਾਣ ਦੇ ਨਾਲੋਂ ਜੇ ਸਰਕਾਰ ਉਹਨਾਂ ਦੀਆਂ ਮੰਗਾਂ ਹੀ ਮੰਨ ਲਵੇ ਤਾਂ ਫਿਰ ਉਹਨਾਂ ਨੂੰ ਮਰਨ ਵਰਤਨ ਤੇ ਬੈਠਣ ਦੀ ਲੋੜ ਹੀ ਕੀ ਹੈ। ਜੇ ਇਸ ਵਾਲੇ ਪਾਸੇ ਨੂੰ ਸਰਕਾਰ ਚੱਲੇ ਕੇ ਬਜਾਏ ਸਾਰਾ ਜ਼ੋਰ ਇਸ ਪਾਸੇ ਨੂੰ ਲਾਤਾ ਕਿ ਉਹਨਾਂ ਦਾ ਜਿਹੜਾ ਉਹ ਜਿਹੜਾ ਆਪਣਾ ਜਿਹੜਾ ਸਿਸਟਮ ਸੀ ਉਹਨਾਂ ਦਾ ਜਿਹੜਾ ਹੜਤਾਲ ਵਾਲਾ ਉਹਨੂੰ ਭੰਗ ਕਰਨਾ ਜਾਂ ਉਹਨੂੰ ਤੋੜਨਾ ਜਾਂ ਉਹਨਾਂ ਨੂੰ ਕਿਸੇ ਤਰੀਕੇ ਨਾਲ ਲਿਜਾ ਕੇ ਹਸਪਤਾਲ ਦੇ ਵਿੱਚ ਲੈ ਜਾਣਾ, ਔਰ ਉੱਥੇ ਸਰਕਾਰ ਦਾ ਜਿਹੜਾ ਜ਼ੋਰ ਲੱਗ ਰਿਹਾ, ਉੱਥੇ ਜਿਹੜਾ ਖਰਚਾ ਹੋ ਰਿਹਾ, ਉਹੀ ਜਿਹੜਾ ਹੈਗਾ ਬਾਜੂਗਾ, ਸਾਰਾ ਸਿਸਟਮ ਵੀ ਬਾਜੂਗਾ। ਜੇ ਜਿਸ ਕਿਸਾਨਾਂ ਦੀਆਂ ਮੰਗਾਂ ਹੀ ਮੰਨ ਲੈਣ, ਉਹਨਾਂ ਨੂੰ ਕੀ ਲੋੜ ਆ ਉੱਥੇ ਇਹ ਕੰਮ ਕਰਨ ਦੀ ਜਾ ਕੇ, ਜੇ ਭੁੱਖ ਹੜਤਾਲ ਕਰਨੀ ਪਵੇ ਹੀ ਕਿਉਂ ਜੇ ਇਹ ਮੰਗਾਂ ਹੀ ਮੰਨ ਲੈਣ ਉਹਨਾਂ ਦੀ।
ਆ ਬਿਲਕੁਲ ਸੁਖਵਿੰਦਰ ਜੀ, ਛੱਬੀ ਤਰੀਕ ਨੂੰ ਉਹਨਾਂ ਐਲਾਨ ਕੀਤਾ ਸੀ ਡੱਲੇਵਾਲ ਸਾਹਿਬ ਨੇ ਕਿ ਮੈਂ ਮਰਨ ਵਰਤ ਤੇ ਬੈਠਾਂਗਾ, ਤੇ ਉਹਨਾਂ ਦਾ ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਹੀ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਚੁੱਕ ਲਿਆ ਗਿਆ ਔਰ ਲੁਧਿਆਣੇ ਦੇ ਡੀਐਮਸੀ ਹਸਪਤਾਲ 'ਚ ਉਹਨਾਂ ਨੂੰ ਰੱਖਿਆ ਗਿਆ ਹੈ ਔਰ ਸਖਤਾਈ ਪੂਰਨ ਤੌਰ ਤੇ ਇਲਾਕਾ ਸੀਲ ਕਰਤਾ ਕਿ ਕੋਈ ਵੀ ਡੱਲੇਵਾਲ ਸਾਹਿਬ ਨੂੰ ਨਾ ਮਿਲ ਸਕੇ। ਸਿੱਧੂ ਸਾਹਿਬ, ਚਾਹੀਦਾ ਤਾਂ ਬਹੁਤ ਕੁਝ ਹੈ। ਦੋ ਮੇਰਾ ਖਿਆਲ ਸਾਲ ਡੇਢ ਸਾਲ ਹੋ ਚੱਲਿਆ ਕਿਸਾਨ ਜਥੇਬੰਦੀ ਨੂੰ ਸ਼ੰਭੂ ਤੇ ਖਨੌਰੀ ਬਾਰਡਰ ਤੇ ਧਰਨਾ ਲਾਇਆ, ਨਾ ਤਾਂ ਕੇਂਦਰ ਸਰਕਾਰ ਉਹਨਾਂ ਦੀ ਸੁਣ ਰਹੀ ਆ ਤੇ ਨਾ ਹੀ ਪੰਜਾਬ ਸਰਕਾਰ ਸੁਣਦੀ ਪਈ ਹੈ। ਤੇ ਅਖੀਰ ਜਿਹੜੇ ਫਿਰ ਨੇਤਾ ਨੇ ਹੁਣ ਇਸ ਪਾਸੇ ਜਿਹੜੇ ਉਹ ਤੁਰੇ ਨੇ ਕਿ ਹਾਂ ਮਰਨ ਵਰਤ ਤੇ ਅਸੀਂ ਬਹਿਣਾ। ਜਦੋਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਚੁੱਕ ਕੇ ਪੁਲਿਸ ਲੈ ਜਾਂਦੀ ਆ, ਦੂਜਾ ਨੇਤਾ ਜਿਹੜਾ ਆ ਸਰਵਣ ਸਿੰਘ ਇਸ ਤਰ੍ਹਾਂ ਦਾ ਨਾਂ ਆ, ਜੇਕਰ ਫੌਜੀ ਉਸ ਨੂੰ ਕਿਹਾ ਜਾਂਦਾ, ਕਿ ਉਹ ਮਰਨ ਵਰਤ ਤੇ ਬੈਠ ਕੇ ਤੇ ਉਸਨੇ ਇਹ ਐਲਾਨ ਕਰ ਦਿੱਤਾ ਕਿ ਜੇਕਰ ਮੇਰੀ ਇੱਥੇ ਮੌਤ ਜਿਹੜੀ ਹੋ ਜਾਂਦੀ ਹੈ ਤਾਂ ਮੇਰੀ ਡੈੱਡ ਬਾਡੀ ਇੱਥੇ ਹੀ ਦਫਨ ਜਿਹੜੀ ਆ ਉਹ ਕਰ ਦਿੱਤੀ ਜਾਵੇ, ਇੱਥੇ ਹੀ ਸੰਸਕਾਰ ਜਿਹੜਾ ਉਹ ਕਰ ਦਿੱਤਾ ਜਾਵੇ। ਸਿੱਧੂ ਸਾਹਿਬ, ਚਾਹੀਦਾ ਤਾਂ ਬਹੁਤ ਕੁਝ ਹੈ, ਚਾਹੀਦਾ ਤੇ ਇਹ ਆ ਕਿ ਕਿਸਾਨ ਜਥੇਬੰਦੀਆਂ ਔਰ ਸਰਕਾਰਾਂ ਜਿਹੜੀਆਂ ਆਪਸ ਦੇ ਵਿੱਚ ਬੈਠ ਕੇ ਇੱਕ ਸਾਂਝੀ ਗੱਲ ਟੇਬਲ ਤੇ ਬੈਠ ਕੇ ਗੱਲਬਾਤ ਕਰਨ, ਤਾਂ ਜੋ ਕਿਸਾਨ ਵੀ ਜਿਹੜੇ ਖੱਜਲ ਖੁਆਰ ਨਾ ਹੋਣ, ਉਹਨਾਂ ਨੂੰ ਵੀ ਘਰ ਛੱਡ ਕੇ ਨਾ ਜਾਣਾ ਪਵੇ ਤੇ ਦੂਜੇ ਪਾਸੇ ਸਰਕਾਰ ਤੋਂ ਵੀ ਪਰੇਸ਼ਾਨੀਆਂ ਦਾ ਸਾਹਮਣਾ ਜਿਹੜਾ ਨਾ ਕਰਨਾ ਪਵੇ ਤੇ ਆਮ ਲੋਕ ਵੀ ਇਸ ਤੋਂ ਪ੍ਰਭਾਵਿਤ ਜਿਹੜਾ ਉਹ ਨਾ ਹੋਵੇ। ਹੁਣ ਜਿਸ ਤਰੀਕੇ ਨਾਲ ਕਿਸਾਨ ਜਥੇਬੰਦੀਆਂ ਨੇ ਦਿੱਲੀ ਜਾਣ ਦੀ ਗੱਲ ਕੀਤੀ ਆ, ਹੁਣ ਪਤਾ ਲੱਗਾ ਕਿ ਇੱਕ ਸਹਿਮਤੀ ਜਿਹੜੀ ਆ ਕਿਸਾਨ ਨੇਤਾਵਾਂ ਤੇ ਦੂਜੇ ਪਾਸੇ ਹਰਿਆਣਾ ਤੇ ਪੰਜਾਬ ਹਰਿਆਣਾ ਸਰਕਾਰ 'ਚ ਜਿਹੜੀ ਬਣ ਚੁੱਕੀ ਹੈ, ਤੇ ਜਿਹੜਾ ਸ਼ੰਭੂ ਬਾਰਡਰ ਤੇ ਸਰਕਾਰ ਵੱਲੋਂ ਰਸਤਾ ਰੋਕਿਆ ਗਿਆ ਸੀ, ਸਰਕਾਰ ਵੱਲੋਂ ਚਾਰ ਫੁੱਟ ਉਹ ਰਸਤਾ ਜਿਹੜਾ ਉਹ ਖੋਲ੍ਹ ਦਿੱਤਾ ਗਿਆ। ਹਾਲਾਂਕਿ ਔਪਚਾਰਕ ਤੌਰ ਤੇ ਇਸ ਦਾ ਐਲਾਨ ਜਿਹੜਾ ਉਹ ਨਹੀਂ ਹੋਇਆ, ਪਰ ਚਾਰ ਫੁੱਟ ਦਾ ਰਸਤਾ ਜਿਹੜਾ ਉਹ ਖੋਲ੍ਹ ਦਿੱਤਾ ਗਿਆ ਤਾਂ ਜੋ ਕਿਸਾਨ ਇਸ ਰਸਤੇ ਰਾਹੀਂ ਦਿੱਲੀ ਜਾ ਸਕਣ, ਪਰ ਹਾਂ ਟਰੈਕਟਰ ਟਰਾਲੀ ਉਹ ਨਾ ਖੜ ਸਕਣ, ਇਸੇ ਕਰਕੇ ਜਿਹੜਾ ਆ ਉਹ ਚਾਰ ਫੁੱਟ ਦਾ ਜਿਹੜਾ ਰਸਤਾ ਖੋਲ੍ਹਿਆ ਗਿਆ। ਹੁਣ ਸਿੱਧੂ ਸਾਹਿਬ, ਗੱਲ ਤਾਂ ਹੈ ਕਿ ਕਿਸਾਨ ਬੀਤੇ ਲੰਮੇ ਸਮੇਂ ਤੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ੀ ਹੈ। ਦੋ ਹਜ਼ਾਰ ਦੋ ਚ ਵੀ ਅੰਦੋਲਨ ਚੱਲਿਆ, ਉਸ ਅੰਦੋਲਨ ਦੀ ਸਫਲਤਾ ਕਿਸਾਨਾਂ ਨੂੰ ਲੱਗਦੀ, ਪਰ ਉਸ ਦਾ ਕਿਸ ਤਰੀਕੇ ਨਾਲ ਪੇ ਪੰਜਾਬ ਦੇ ਲੋਕਾਂ ਨੂੰ ਅੱਜ ਦੀ ਤਰੀਕ 'ਚ ਕਰਨਾ ਪੈ ਰਿਹਾ ਉਹ ਸਾਰੇ ਲੋਕਾਂ ਦੇ ਸਾਹਮਣੇ ਹੈਗਾ। ਸੋ ਠੀਕ ਆ, ਕਿਸਾਨ ਜਥੇਬੰਦੀਆਂ ਬੀਤੇ ਲੰਬੇ ਸਮੇਂ ਤੋਂ ਆਪਣਾ ਸੰਘਰਸ਼ ਜਿਹੜਾ ਕਰ ਰਹੀਆਂ ਨੇ, ਕਿਸੇ ਕਿਸਾਨ ਨੇਤਾ ਦੀ ਕਿਸੇ ਇਹੋ ਜਿਹੇ ਇੰਸੀਡੈਂਟ ਕੋਈ ਮਾੜਾ ਭਾਣਾ ਨਾ ਵਾਪਰੇ, ਇਸ ਲਈ ਨੇਤਾਵਾਂ ਨੂੰ, ਸਰਕਾਰ ਨੂੰ ਚਾਹੀਦਾ ਕਿ ਗੱਲਬਾਤ ਰਾਹੀਂ ਇਸ ਮਸਲੇ ਦਾ ਜਿਹੜਾ ਹੱਲ ਆ ਸੁਖਵਿੰਦਰ ਜੀ ਉਹ ਹੋਣਾ ਚਾਹੀਦਾ ਜੀ।
ਅਨਿਕਾ, ਪ੍ਰੋਗਰਾਮ ਜੁੜੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।